ਮਨ ਨਾ ਭਰੋ, ਹਨਾ। ਦੇਖੋ, ਆਪਾਂ ਦੱਸਦਾਂ ਦੱਸਾਂਗੇ ਦੋਸਤਾਂ ਨੂੰ, ਸਾਰੇ ਹੈਲਪ ਕਰਨਗੇ ਤੇ
ਅੱਠ ਸਾਲ
ਤੁਸੀਂ ਮਾਤਾ ਰੋ।
ਮਨ ਨਾ ਭਰੋ। ਦੇਖੋ, ਸਾਡਾ ਵੀ ਮਨ ਭਰਿਆ ਆ ਨਾ।
ਅੱਠ ਸਾਲ ਹੋ ਗਏ ਜੀ ਇਹਨਾਂ ਨੂੰ ਬਿਮਾਰ ਨੂੰ, ਚਾਰ ਸਾਲ ਤਾਂ ਹੋ ਗਏ ਜੀ ਇਹਨਾਂ ਦੀ ਡਾਇਲਸ ਹੁੰਦੀਆਂ ਨੂੰ। ਕੋਈ ਗੁਜ਼ਾਰਾ ਮਸਾਂ ਹੀ ਮੁਸ਼ਕਿਲ ਹੀ ਹੁੰਦਾ ਸਾਡਾ ਜੀ।
ਇੰਨੀ ਦਵਾਈ ਤੇ ਆਹ ਇਹਨਾਂ ਦੀਆਂ ਰਿਪੋਰਟਾਂ ਨੇਗੀਆਂ, ਆਹ ਦਿਖਾਓ ਧਿਆਨ ਨਾਲ ਜੀ।
ਹਾਂਜੀ, ਆਹ ਦੇਖੋ ਰਿਪੋਰਟਾਂ ਨੇਗੀਆਂ, ਹਜੇ ਚਲੋ ਵੀ ਇੱਕ ਹਫ਼ਤੇ ਦੀਆਂ ਰਿਪੋਰਟਾਂ ਨੇਗੀਆਂ ਤੇ ਪੰਦਰਾਂ ਦਿਨਾਂ ਦੀ ਇਹ ਦਵਾਈ ਆ। ਐਦੋਂ ਜ਼ਿਆਦਾ ਵੀ ਅੱਠ ਸਾਲਾਂ ਚੋਂ ਇੰਨਾ ਦੇਖੋ ਵੀ ਇੰਨਾ ਇਨਸਾਨ 'ਚ ਵਜਨ ਨਹੀਂ ਹੋਣਾ ਜਿੰਨੀ ਉਹਨਾਂ ਨੇ ਦਵਾਈ ਖਾਧੀ ਹੈਗੀ। ਪੈਸਿਆਂ ਦਾ ਗੁਜ਼ਾਰਾ ਕਿੱਦਾਂ ਚੱਲ ਰਿਹਾ ਗਾ?
ਪੈਸਿਆਂ ਦਾ ਤਾਂ ਜੀ ਬਹੁਤ ਮੁਸ਼ਕਿਲ ਹੱਲ ਹੈ, ਕਦੇ ਕਿਸੇ ਦੇ ਹੱਥ ਬੰਨ੍ਹਦੇ ਹਾਂ, ਕਦੇ ਕਿਸੇ ਦੇ।
ਰੋਜ਼ ਇਹਨਾਂ ਦੇ ਵੀਰੇ ਸਾਹ ਦਾ ਟੀਕਾ ਲਗਵਾਉਣਾ ਪੈਂਦਾ। ਜੇ ਇਹਨਾਂ ਦੇ ਟੀਕਾ ਨਹੀਂ ਲੱਗਦਾ ਤਾਂ ਇਹਨਾਂ ਦੀ ਰਾਤ ਨਹੀਂ ਸੌਖੀ ਲੰਘਦੀ ਹੈਗੀ। ਤਾਂ ਕਰਕੇ ਹੁਣ ਰੋਜ਼ ਦੇਖੋ ਆਪਾਂ ਜੇ ਇੱਕ ਵੀ ਆਪਾਂ ਟੀਕਾ ਲਵਾਈਏ ਤਾਂ ਆਪਾਂ ਨੂੰ ਕਿੰਨੀ ਤਕਲੀਫ ਹੁੰਦੀ ਹੈ, ਤੇ ਰੋਜ਼ ਇਨਸਾਨ ਜਿਹੜਾ ਰੋਜ਼ ਟੀਕਾ ਇੱਕ ਲਵਾ ਰਿਹਾ ਤੇ ਉਹਦੀ ਜ਼ਿੰਦਗੀ ਕਿੰਨੀ ਕੁ ਔਖੀ ਹੋ ਸਕਦੀ ਹੈ। ਡਾਇਲਸ ਕਰਾਉਣ ਵੇਲੇ ਜਿਹੜੀਆਂ ਇਹਨਾਂ ਦੇ ਸੂਈਆਂ ਲੱਗਦੀਆਂ, ਕਿਉਂ ਆਪਾਂ ਤਾਂ ਹਕੀਕੀ ਦੇਖਦੇ ਆਂਗੇ, ਬਹੁਤ ਦਿੱਕਤ ਵਾਲੀ ਗੱਲ ਆ, ਆਪਦਾ ਵੀ ਲੂੰ ਕੰਡਾ ਖੜਾ ਹੋ ਜਾਂਦਾ।
ਤੁਹਾਡੇ ਕੋਲੇ ਵੀ ਪੈਸੇ ਹੋ ਜਾਣ, ਜਿਵੇਂ ਡਾਕਟਰ ਕਹਿ ਰਿਹਾ ਹੈਗਾ ਵੀ ਇਹਨਾਂ ਦਾ ਗੁਰਦਾ ਪੈ ਜਾਓ, ਸਹੀ ਹੋ ਜਾਣਾ, ਕਿੰਨੀ ਕੁ ਮਨ 'ਚ ਖੁਸ਼ੀ ਹੋਊਗੀ ਤੁਹਾਨੂੰ?
ਜੀ ਵਾਧੂ ਖੁਸ਼ੀ ਹੋਊਗੀ, ਰੋਜ਼ ਬਿਮਾਰੀਆਂ ਤੋਂ ਠੀਕ ਰਹੇ ਜਾਣ।
ਬਸ ਤੁਸੀਂ ਨਾ ਮਨ ਨਾ ਖਰਾਬ ਕਰੋ, ਕੋਈ ਗੱਲ ਨਹੀਂ, ਹੈਲਪ ਕਰਾਂਗੇ, ਲੋਕ ਵੀ ਕਰਨਗੇ।
ਕੋਈ ਨਹੀਂ ਭੈਣੇ, ਰੋ ਨਾ।
ਕਹਿ ਰਿਹਾ ਵੀ ਪੈਸਾ ਚਾਹੀਦਾ, ਇਲਾਜ ਇਹਨਾਂ ਦਾ ਹੋ ਸਕਦਾ। ਫਿਰ ਪੈਸਾ ਤਾਂ ਦੇਖੋ ਜੀ ਦੋਸਤੋ, ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਹੈ ਵੀ ਤੁਸੀਂ ਦੇਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਰੱਬ ਦੇ ਹੁਕਮ ਨਾਲ ਸ਼ੁ- ਸੇਵਾ ਸ਼ੁਰੂ ਕੀਤੀ ਆ, kippu raaz seva। ਅੱਜ ਇੱਕ ਘਰ 'ਚ ਆਏ ਆ ਜਿਹਨੂੰ ਬਹੁਤ ਹੀ ਮਦਦ ਦੀ ਲੋੜ ਹੈ। ਉਹਨਾਂ ਦੇ ਘਰ ਦੇ ਹਾਲਾਤ ਦਿਖਾਵਾਂਗੇ ਵੀ ਕਿਸ ਤਰ੍ਹਾਂ ਹੋਏ ਪਏ ਨੇ। ਇਸ ਪਰਿਵਾਰ ਨੂੰ ਮਦਦ ਦੀ ਬਹੁਤ ਜ਼ਰੂਰਤ ਹੈ। ਆਹ ਘਰ ਦੇ ਹਾਲਾਤ ਨੇ। ਬਸ ਇਹੀ ਸੇਵਾ ਸ਼ੁਰੂ ਕੀਤੀ ਆ ਵੀ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਕੋਲੇ ਪਹੁੰਚੇ ਤੇ ਇਸ ਪਰਿਵਾਰ ਦੀ ਹੈਲਪ ਹੋਵੇ।
ਹਾਂਜੀ, ਬਾਕੀ ਆ ਤੁਹਾਨੂੰ ਦਿਖਾਈ ਦਿੰਨੇ ਆਗੇ, ਆਹ ਭੈਣ ਵੀ ਅਪਾਹਿਜ ਨੇ, ਦੋਨੇ ਜੀ ਨੇਗੇ, ਦੋਨੇ ਜੀ ਅਪਾਹਿਜ ਨੇ, ਇੱਕ ਇਹਨਾਂ ਦਾ ਬੇਟਾ ਗਾ। ਤੇ ਚਲੋ ਸਰਕਾਰ ਵੀ ਥੋੜ੍ਹੀ ਘਣੀ ਮਦਦ ਕਰਦੀ ਹੈਗੀ ਇਹਨਾਂ ਨੂੰ, ਇਹ ਹੈਂਡੀਕੈਪ ਦਿੱਤੇ ਹੋਏ ਹੈਗੇ, ਇਹ ਜਮਾਂਦਰੂ ਹੀ ਨੇਗੇ। ਬਾਕੀ ਅੱਗੇ ਆਪਾਂ ਭੈਣ ਤੋਂ ਪੁੱਛਦੇ ਹਾਂ। ਇੱਕ ਮਿੰਟ ਐਂ ਕਰੋ, ਤੁਸੀਂ ਪਹਿਲਾਂ ਬੈਠ ਜਾਓ ਨਾ।
ਇੱਧਰ ਸਾ- ਇਹ ਦੇਖੋ, ਇੱਥੇ ਹੀ ਬਹਿ ਜਾਓ ਜੀ।
ਨਹੀਂ, ਕੋਈ ਗੱਲ ਨਹੀਂ, ਇੱਥੇ ਹੀ ਬਹਿ ਜਾਓ, ਕੋਈ ਇੱਥੇ ਬੈਠ ਜਾਓ, ਕੋਈ ਗੱਲ ਨਹੀਂ, ਬੈਠ ਕੇ ਦੱਸੋ। ਹਾਂਜੀ, ਤੁਸੀਂ ਹੁਣ ਐਂ ਦੱਸੋ ਵੀ ਆਪਣੇ ਘਰ ਦਾ ਹਨਾ ਕਿੱਦਾਂ ਗੁਜ਼ਾਰਾ ਚੱਲ ਰਿਹਾ ਗਾ?
ਬਸ ਬਈ ਹੋਰ ਤਾਂ ਕੋਈ ਵੀ ਨਹੀਂ ਕਮਾਉਣ ਵਾਲਾ ਹੈਗਾ, ਬਸ ਇਹੀ ਕਮਾਉ।
ਦੇਖੋ, ਤੁਸੀਂ ਹਨਾ ਮਨ ਨਾ ਭਰੋ, ਹਨਾ।
ਮਾ
ਦੇਖੋ, ਆਪਾਂ ਦੱਸਦਾਂ ਦੱਸਾਂਗੇ ਦੋਸਤਾਂ ਨੂੰ, ਸਾਰੇ ਹੈਲਪ ਕਰਨਗੇ ਤੇ
ਅੱਠ ਸਾਲ
ਤੁਸੀਂ ਮਾਤਾ ਰੋ।
ਮਨ ਨਾ ਭਰੋ, ਦੇਖੋ ਸਾਡਾ ਵੀ ਮਨ ਭਰਿਆ ਆ ਨਾ।
ਅੱਠ ਸਾਲ ਹੋ ਗਏ ਜੀ ਇਹਨਾਂ ਨੂੰ ਬਿਮਾਰ ਨੂੰ, ਚਾਰ ਸਾਲ ਤਾਂ ਹੋ ਗਏ ਜੀ ਇਹਨਾਂ ਦੀ ਡਾਇਲਸ ਹੁੰਦੀਆਂ ਨੂੰ। ਕੋਈ ਗੁਜ਼ਾਰਾ ਮਸਾਂ ਮੁਸ਼ਕਿਲ ਹੀ ਹੁੰਦਾ ਸਾਡਾ ਜੀ।
ਵੀ ਤੁਸੀਂ ਦਵਾਈ ਲੈ ਕੇ ਵੀ ਪੂਰੀ ਕੋਸ਼ਿਸ਼ ਕਰ ਲਈ ਵੀ
ਹਾਂਜੀ, ਬਸ ਹੁਣ ਤਾਂ ਅਸੀਂ ਜਮਾਂ ਟੁੱਟੇ ਪਏ ਹਾਂ ਦਵਾਈਆਂ ਲੈ ਕੇ, ਬਸ ਹੁਣ ਡਾਇਲਸ ਹੀ ਕਰਵਾਉਂਦੇ ਹਾਂ ਇਕੱਲੇ।
ਵੀ ਇਕੱਲਾ ਇਹੀ ਹੱਲ ਬਚਿਆ ਗਾ ਡਾਇਲਸ ਦਾ?
ਹਾਂਜੀ, ਇਕੱਲਾ ਡਾਇਲਸ ਦੀ ਬਚਿਆ ਜੀ।
ਵੀ ਇਹਨਾਂ ਨੂੰ ਗੁਰਦਿਆਂ 'ਚ ਵੀ ਉਹਦੀ ਕੀ ਪ੍ਰੋਬਲਮ ਆਈ?
ਵੀ ਇਹਨਾਂ ਨੂੰ ਬੁਖਾਰ ਚੜ੍ਹਦਾ ਸੀ, ਬੁਖਾਰ ਤੋਂ ਕਹਿੰਦੇ ਗੁਰਦਿਆਂ ਨੂੰ ਅਟੈਕ ਹੋ ਗਿਆ, ਵੀ ਬੀ ਪੀ ਵੱਧ ਗਿਆ ਇਹਨਾਂ ਦਾ।
ਇੱਕੇ ਲੱਖ ਦੀ ਬਸ ਵੀ ਪਹਿਲਾਂ ਕੋਈ ਵੀ ਬਿਮਾਰੀ ਨਹੀਂ ਸੀ?
ਨਾ ਵੀ ਇਹਨੂੰ ਕੋਈ ਬਿਮਾਰੀ ਨਹੀਂ ਸੀ, ਵਧੀਆ ਕੰਮ ਕਰਦੇ ਸੀ ਆਪਦਾ।
ਬਹੁਤ ਵਧੀਆ ਹਨਾ।
ਇਹ ਪਿਛਲੇ ਅੱਠ ਸਾਲ ਤੋਂ ਹੀ ਵੀ?
ਹਾਂ ਬਈ, ਅੱਠ ਸਾਲ ਹੋ ਗਏ ਇਹਨਾਂ ਨੂੰ ਬਿਮਾਰ ਨੂੰ, ਮੰਜੇ 'ਤੇ ਹੀ ਨੇ ਅੱਠ ਸਾਲਾਂ ਦੇ। ਹੁਣ ਤਾਂ ਜਮੀ ਵੀ ਨਹੀਂ ਤੁਰ ਸਕਦੇ ਹੈਗੇ, ਇੰਨਾ ਦਰਦ ਹੁੰਦਾ ਇਹਨਾਂ ਦੇ।
ਵੀ ਹੁਣ ਪਿਛਲੇ ਕਿ ਵੀ ਉੱਠਣੋਂ ਕਿੰਨੇ ਹਟ ਹਟੇ ਨੇ ਮੰਜੇ ਤੋਂ?
ਅੱਠ ਸਾਲਾਂ ਤੋਂ ਫਿਰ ਵੀ
ਇਹਨੂੰ ਤਿੰਨ ਸਾਲ ਹੋ ਗਏ ਬਈ, ਉੱਠਿਆ ਨਹੀਂ ਜਾਂਦਾ।
ਤਿੰਨ ਸਾਲ ਤੋਂ ਜਮਾ ਮੰਜੇ ਤੇ ਹੀ ਪਏ ਨੇ?
ਹਾਂ ਬਈ, ਜਮਾਂ ਮੰਜੇ 'ਚ ਪਏ ਨੇ।
ਬਸ ਵੀ ਜੇ ਕਿਤੇ ਮਾੜਾ ਮੋਟਾ ਦਵਾਈ ਵਗੈਰਾ ਲੈਣ ਜਾਣਾ ਤਾਂ ਵੀ ਚਿਰ ਤੇ।
ਹਾਂ, ਉਦੋਂ ਵੀ ਬਸ ਗੱਡੀ ਗੁੱਡੀ ਕਰਾ ਕੇ ਲੈ ਕੇ ਜਾਂਦੇ ਹਾਂ। ਹੂੰ, ਜਾਂ ਸਾਈਕਲ ਹੀ ਆ ਬਸ ਇਹ 'ਤੇ ਵਗ ਜਾਂਦਾ, ਜੇ ਟੀਕਾ ਟੂਕਾ ਵੀ ਲਵਾਉਣ ਜਾਣਾ ਵਾ।
ਦੇਖੋ ਜੀ ਦੋਸਤੋ ਹਨਾ, ਤੁਸੀਂ ਸੁਣ ਹੀ ਰਹੇ ਹੋਗੇ ਆਪਦੇ ਜ਼ਬਾਨੀ ਵੀ ਕਿੰਨੇ ਮੰਦੇ ਹਾਲਾਤ ਨੇਗੇ ਇਹਨਾਂ ਦੇ, ਤੇ ਆਪਣਾ ਫਰਜ਼ ਬਣਦਾ ਗਾ ਵੀ ਵੱਧ ਤੋਂ ਵੱਧ ਵੀਡੀਓ ਤੁਸੀਂ ਸ਼ੇਅਰ ਕਰਿਓ ਤੇ ਸੇਵਾ ਜ਼ਰੂਰ ਕਰਿਓ। ਆਪਾਂ ਕੋਈ ਲੱਖ ਦੋ ਲੱਖ ਦੀ ਸੇਵਾ ਨਹੀਂ ਕਹਿ ਰਹੇ ਹੈਗੇ, ਜਿੰਨੀ ਵੀ ਗੁੰਜਾਇਸ਼ ਹੈਗੀ ਦਸ, ਪੰਜ, ਵੀਹ, ਕੋਈ ਵੀ ਜਿੰਨੇ ਵੀ ਦੋਗੇ ਉਹਨਾਂ ਨਾਲ ਇਹਨਾਂ ਦੀ ਮਦਦ ਹੋਊਗੀ ਤੇ ਇਹਨਾਂ ਦੇ ਜਿਹੜੇ ਅੱਜ ਹਾਲਾਤ ਨੇਗੇ ਉਹ ਸ- ਉਹਨਾਂ 'ਚ ਸੁਧਾਰ ਆਊਗਾ। ਦੇਖੋ ਇਹਨਾਂ ਦੇ ਹਾਲਾਤ ਸੁਣ ਕੇ ਆਪਦਾ ਵੀ ਮਨ ਭਰਿਆ ਆ। ਤੇ ਬਾਕੀ ਆਪਾਂ ਜੋ ਕਿਰਾਂ ਵੀਰੇ ਨਾਲ ਵੀ ਗੱਲ ਕਰਦੇ ਆਂਗੇ, ਉਹਨਾਂ ਨੂੰ ਵੀ ਤੁਹਾਨੂੰ ਦਿਖਾਉਂਦੇ ਆਂਗੇ ਵੀ ਕਿੱਦਾਂ ਨੇਗੇ।
ਇਹ ਮਾਤਾ ਵੀ ਹੁਣ ਵੀ ਕਿੰਨੇ ਚਿਰਾਂ ਬਾਅਦ ਇਹ ਕਰਾਉਣੀ ਪੈਂਦੀ?
ਚਾਰ ਦਿਨਾਂ ਬਾਅਦ ਕਰਾ ਕੇ ਲਿਆਉਂਦੇ ਹਾਂ ਬਈ। ਚਾਰ ਚੌਥੇ ਦਿਨ ਬਸ, ਤਿੰਨ ਦੋ ਦਿਨ ਹੀ ਲੰਘਦੇ ਆ, ਤੀਜੇ ਦਿਨ ਫੇਰ ਜਾਣਾ ਪੈ ਜਾਂਦਾ ਸਾਨੂੰ।
ਤੇ ਫਿਰ ਉਸ ਲਈ ਵੀ ਪੈਸਿਆਂ ਦਾ ਪ੍ਰਬੰਧ ਵੀ?
ਬਸ ਬਈ ਜਾਂ ਤਾਂ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਕਹਿ ਦਿੰਦੇ ਹਾਂ, ਜਾਂ ਜਿਹੜੀ ਕਣਕ ਇਕੱਠੀ ਕੀਤੀ ਹੈ ਪਿੰਡ 'ਚੋਂ ਉਹ ਵੇਚ ਦਿੰਦੇ ਹਾਂ, ਫਿਰ ਦੇਖੀ ਜਾਊਗਾ ਕਿਵੇਂ ਗੁਜ਼ਾਰਾ ਹੁੰਦਾ। ਬਸ ਆਹ ਕੰਮ ਆ।
ਵੀ ਸ਼ੁਰੂ ਤੋਂ ਹੀ ਅੱਠ ਸਾਲਾਂ ਤੋਂ ਵੀ ਏਦਾਂ ਹੀ ਗੁਜ਼ਾਰਾ ਹੋ ਰਿਹਾ?
ਇੱਦਾਂ ਹੀ ਗੁਜ਼ਾਰਾ ਹੁੰਦਾ ਜੀ, ਕੋਈ ਹੈਲਪ ਨਹੀਂ ਹੋਈ ਸਾਡੀ, ਬਸ ਪਿੰਡ 'ਚ ਹੀ ਸਹਾਇਤਾ ਇਕੱਠੀ ਕਰਕੇ ਇਲਾਜ ਕਰਵਾਉਂਦੇ ਹਾਂ।
ਇਹਨਾਂ ਨੂੰ ਬਹੁਤ ਲੋੜ ਹੈ।
ਹਾਂਜੀ।
ਵੀ ਆਖਰੀ ਰਾਹ ਇਹਨਾਂ ਨੂੰ ਸਿਰਫ ਮਦਦ ਦਾ ਬਚਿਆ। ਇਹ ਕਮਾਈ ਕਰਨ, ਇਹ ਹੈਂਡੀਕੈਪਟ ਨੇ, ਘਰ ਵਾਲੇ ਇਹਨਾਂ ਦੇ ਬਿਮਾਰ ਪਏ ਨੇ, ਛੋਟਾ ਜਿਹਾ ਬੱਚਾ ਗਾ ਉਹ।
ਉਹ ਵੀ ਪਹਿਲਾਂ ਤੋਂ ਸ਼ੁਰੂ ਤੋਂ ਹੈਂਡੀਕੈਪਟ ਹੀ ਨੇ ਪਹਿਲਾਂ ਤੋਂ ਹੀ, ਪਰ ਰੱਬ ਨੇ ਹੋਰ ਵੀ ਦੇਖੋ
ਇਹਨਾਂ ਤੇ ਇਹਨਾਂ 'ਤੇ ਪੈਨਸ਼ਨ ਵੀ ਨਹੀਂ ਲੱਗੀ ਹੋਈ ਜੀ, ਮੇਰੀ ਤਾਂ ਪੈਨਸ਼ਨ ਵੀ ਲੱਗੀ ਹੋਈ ਹੈ।
ਨਾਲੇ ਹੈਂਡੀਕੈਪਟ ਨੇ ਫਿਰ ਵੀ ਪਿਲਸਣ ਵੀ ਨਹੀਂ ਲੱਗੀ ਹੋਈ ਇਹਨਾਂ ਦੀ, ਦੋਨੇ ਜੀ ਅਪਾਹਿਜ ਨੇਗੇ ਪਹਿਲਾਂ ਤੋਂ ਸ਼ੁਰੂ ਤੋਂ ਹੀ, ਜਮਾਂਦਰੂ ਹੀ ਜਿਵੇਂ ਆਪਾਂ ਕਹਿ ਦਈਏ ਉਦਾਂ ਹੀ ਨੇ। ਪਰ ਰੱਬ ਨੇ ਫਿਰ ਵੀ ਦੇਖ ਲਾ ਵੀ ਇੱਕ ਬੇਟਾ ਦਿੱਤਾ, ਬੇਟਾ ਬਹੁਤ ਵਧੀਆ। ਕਿੰਨੇ ਸਾਲਾਂ ਦਾ ਆਪਣਾ ਬੇਟਾ?
ਉਹ ਜੀ ਤੇਰ੍ਹਵੇਂ ਸਾਲ 'ਚ ਲੱਗ ਰਿਹਾ ਹੈਗਾ।
ਤੇਰਾਂ ਸਾਲਾਂ ਦਾ ਇੱਕ ਬੇਟਾ ਹੈਗਾ। ਸਰਕਾਰੀ ਸਕੂਲ 'ਚ ਬਸ ਪੜ੍ਹਾਈ ਹੋ ਰਹੀ ਹੈਗੀ, ਵਿੱਚ ਦੀ ਛੁੱਟ ਜਾਂਦੀ ਆ, ਹੁਣ ਜਦੋਂ ਦਾ ਬਿਮਾਰ ਹੋਣ ਲੱਗਿਆ ਉਦੋਂ ਦੀ ਪੜ੍ਹਾਈ ਵੀ ਛੁੱਟ ਰਹੀ ਹੈਗੀ।
ਹਾਂਜੀ। ਹਾਂਜੀ।
ਅੱਜ ਹੁਣ ਫਿਰ ਇਹਨਾਂ ਦੇ
ਹਾਂਜੀ, ਆਇਓ ਵੀਰੇ ਤੋਂ ਆਪਾਂ ਮਾੜਾ ਜਿਹਾ ਪੁੱਛ ਲੈਂਦੇ ਹਾਂ ਨਾਲ।
ਇੰਨੀ ਦਵਾਈ ਤੇ ਆਹ ਇਹਨਾਂ ਦੀਆਂ ਰਿਪੋਰਟਾਂ ਨੇਗੀਆਂ।
ਆ ਦਿਖਾਓ ਧਿਆਨ ਨਾਲ ਜੀ।
ਹਾਂਜੀ, ਆਹ ਦੇਖੋ ਰਿਪੋਰਟਾਂ ਨੇਗੀਆਂ, ਹਜੇ ਕਾਫੀ ਰਿਪੋਰਟਾਂ ਹੋਰ ਵੀ ਪਈਆਂ ਨੇਗੀਆਂ। ਇਹ ਤਾਂ ਸ- ਇੰਨਾ ਕੁ ਸਮਝ ਲਓ ਵੀ ਇੱਕ ਹਫ਼ਤੇ ਦੀਆਂ ਰਿਪੋਰਟਾਂ ਨੇਗੀਆਂ ਤੇ ਪੰਦਰਾਂ ਦਿਨਾਂ ਦੀ ਇਹ ਦਵਾਈ ਆ। ਐਦੋਂ ਜ਼ਿਆਦਾ ਵੀ ਅੱਠ ਸਾਲਾਂ ਚੋਂ ਇੰਨਾ ਦੇਖੋ ਵੀ ਇੰਨਾ ਇਨਸਾਨ 'ਚ ਵਜਨ ਨਹੀਂ ਹੋਣਾ ਜਿੰਨੀ ਉਹਨਾਂ ਨੇ ਦਵਾਈ ਖਾਧੀ ਹੈਗੀ। ਬਾਕੀ ਤੁਹਾਨੂੰ ਹਾਲਾਤ ਦਿਸੀ ਜਾਂਦੇ ਹੈਗੇ ਤੇ ਤੁਸੀਂ ਮਾੜਾ ਜਿਹਾ ਉੱਠ ਕੇ ਬੈਠੋਗੇ?
ਬੈਠੋਗੇ ਜੀ ਤੁਸੀਂ ਮਾੜਾ ਜਿਹਾ?
ਸਾਰੇ।
ਹੌ- ਹੌਲੀ ਹੌਲੀ।
ਹਾਂਜੀ, ਦੱਸੋ ਤੇ ਤੁਹਾਨੂੰ ਵੀ ਦਿੱਕਤ ਕੀ ਆ ਰਹੀ ਹੈਗੀ, ਵੀ ਤੁਹਾਨੂੰ ਕੀ ਪਰੇਸ਼ਾਨੀ ਆ?
ਹੁਣ ਤਾਂ ਜ਼ਿਆਦਾ ਹੀ ਦਿੱਕਤ ਆ ਰਹੀ ਹੈ ਜੀ, ਕਿਉਂਕਿ ਸਾਹ ਦੀ ਬਹੁਤ ਦਿੱਕਤ ਪੈਂਦੀ ਹੈ।
ਹਾਂਜੀ।
ਅਤੇ ਦੂਸਰੀ ਗੱਲ, ਤੁਰਿਆ ਫਿਰਿਆ ਜਮ੍ਹਾਂ ਨਹੀਂ ਜਾਂਦਾ, ਤੀਜੇ ਦਿਨ ਡਾਇਲਸ ਕਰਵਾ ਕੇ ਲਿਆਉਣੇ।
ਤੇ ਰੈਸਟ ਕਰਾਉਣ ਤੁਸੀਂ ਫਿਰ ਮਾਨਸਾ ਸ਼ਹਿਰ ਹੀ ਜਾਂਦੇ ਹੋ?
ਮਾਨਸਾ ਜਾਂਦੇ ਹਾਂ ਜੀ, ਹਾਂ ਜੀ।
ਅੱਛਾ, ਮਾਨਸਾ ਫਿਰ ਤੁਹਾਨੂੰ ਗੱਡੀ ਆਪਦੀ ਕਰਵਾਉਣੀ ਪੈਂਦੀ ਆ?
ਹਾਂ ਜੀ, ਕਦੇ ਗੱਡੀ ਵੀ ਲੈ ਜਾਂਦੇ ਹਾਂ, ਕਦੇ ਕਿਵੇਂ ਕਦੇ ਕਿਵੇਂ, ਟਾਈਮ ਪਾਸ ਕਰਨਾ ਹੀ ਪੈਂਦਾ।
ਤੇ ਫਿਰ ਆਪਣਾ ਪੈਸਿਆਂ ਦਾ ਗੁਜ਼ਾਰਾ ਕਿੱਦਾਂ ਚੱਲ ਰਿਹਾ?
ਪੈਸਿਆਂ ਦਾ ਤਾਂ ਜੀ ਬਹੁਤ ਮੁਸ਼ਕਿਲ ਹੱਲ ਹੈ, ਕਦੇ ਕਿਸੇ ਦੇ ਹੱਥ ਬੰਨ੍ਹਦੇ ਹਾਂ, ਕਦੇ ਕਿਸੇ ਦੇ। ਬਸ ਆਹੀ ਭੈਣ ਭਾਈ ਸਵੇਤਾ ਲਵਾਈ ਜਾਂਦੇ ਆ ਨਾਲ ਮਾੜਾ ਮੋਟਾ।
ਫਿਰ ਤੁਸੀਂ ਵੀ ਪਹਿਲਾਂ ਤੋਂ ਜਮਾਂਦਰੂ ਹੈਂਡੀਕੈਪ ਸੀ, ਤੁਹਾਡੀ ਕੋਈ ਸਰਕਾਰ ਨੇ ਮਦਦ ਨਹੀਂ ਕਰੀ ਵੀ ਜਿਵੇਂ ਪੈਨਸ਼ਨ ਵਗੈਰਾ ਲੱਗੀ ਹੋਵੇ?
ਨਹੀਂ, ਕੋਈ ਪਿਲਸਣ ਨਹੀਂ ਲੱਗੀ।
ਪੈਨਸ਼ਨ ਵੀ ਹਲੇ ਵੱਜੀ ਨਹੀਂ ਤੁਹਾਡੀ?
ਨਹੀਂ, ਵੱਜੀ ਨਹੀਂ ਪਿਲਸਣ।
ਨਾ ਨਾ ਕੋਈ ਨਹੀਂ।
ਵੀ ਆਸੇ ਪਾਸੇ ਕਹਿ ਕੇ ਬਣਾ ਦਿੰਦੇ ਨੇ ਵੀ ਹੈਲਪ
ਵੀ ਕਹਿ ਕੇ ਜਿਵੇਂ ਹਨਾ
ਨਹੀਂ,
ਤੌਰ ਤੇ ਵੀ ਹੈਂਡੀਕੈਪਟ ਆ, ਉਹ
ਮੈਂਬਰ ਸਰਪੰਚ ਨੂੰ ਕਿਹਾ
ਕੋਈ
ਵੀ ਮਦਦ ਨਹੀਂ
ਜਾਵੇ।
ਉਸ
ਨਹੀਂ ਜੀ,
ਕੀਤੀ ਕਿਸੇ ਨੇ?
ਟਾਈਮ 'ਚ ਜੀ ਇਹਦਾ ਉਹ ਸਰਟੀਫਿਕੇਟ ਨਹੀਂ ਬਣਿਆ ਜਦੋਂ ਇਹਦੀ ਪੋਲੀਆ ਹੋਇਆ ਨੂੰ।
ਕੋਈ ਨਹੀਂ ਬਣਾਈ ਕਿਸੇ ਨੇ।
ਅੱਛਾ ਜੀ।
ਹਾਂ, ਉਸ ਟਾਈਮ 'ਚ ਇਹਦਾ ਸਰਟੀਫਿਕੇਟ ਨਹੀਂ ਬਣਿਆ, ਸਰਟੀਫਿਕੇਟ ਤੋਂ ਬਿਨਾਂ ਇਹਦੀ ਪੈਨਸ਼ਨ ਨਹੀਂ ਬਣਦੇ ਹੈਗੇ।
ਉਸ ਕਰਕੇ ਪੈਨਸ਼ਨ 'ਚ ਬੰਨਣ 'ਚ
ਹਾਂ, ਪਰਸੈਂਟ ਲੈਂਦੇ ਨੇ ਉਹ, ਪਰਸੈਂਟ ਵੀ ਹੁਣ ਇਹਦੇ ਵਿੱਚ ਹੈ ਨਹੀਂ ਪਰਸੈਂਟ ਕੋਈ, ਤਾਂ ਹੀ ਇਹਦੀ ਪੈਨਸ਼ਨ ਨਹੀਂ ਬਣੀ ਹੈਗੀ।
ਨਹੀਂ, ਫਿਰ ਹੁਣ ਤੁਹਾਨੂੰ ਡਾਕਟਰ ਕੀ ਕਹਿ ਰਹੇ ਹੈਗੇ ਵੀ ਕਿੰਨਾ ਟਾਈਮ ਤੱਕ ਤੁਹਾਡੀ ਇਹ ਬਿਮਾਰੀ ਸਹੀ ਹੋ ਜੂਗੀ ਜਾਂ ਨਹੀਂ, ਕੀ ਕਹਿ ਰਹੇ ਹੈਗੇ ਤੁਹਾਨੂੰ ਕੁਛ ਦੱਸਦੇ ਹੋਣ?
ਉਹ ਤਾਂ ਕਹਿੰਦੇ ਜੀ ਡਾਇਲਸ ਦਾ ਇਕੱਲਾ ਹੱਲ ਹੈ ਜੀ, ਹੋਰ ਕੋਈ ਹੱਲ ਨਹੀਂ ਹੈਗਾ ਕਹਿੰਦੇ ਜੀ।
ਨਹੀਂ, ਡਾਕਟਰ ਤਾਂ ਕਹਿੰਦਾ ਜੀ ਹੁਣ ਤਾਂ।
ਕੀ ਕਹਿੰਦੇ?
ਇਕੱਲੀ ਡਾਇਲਸ ਦਾ ਹੱਲ ਆ ਕਹਿੰਦੇ, ਹੋਰ ਕੋਈ ਹੱਲ ਨਹੀਂ। ਕਿਉਂ ਜੀ ਸਾਡੇ 'ਚ ਇੰਨੀ ਗੁੰਜਾਇਸ਼ ਹੈ ਨਹੀਂ ਗੁਰਦਾ ਪਵਾਉਣ ਦੀ।
ਅੱਛਾ, ਵੀ ਜੇ ਗੁਰਦਾ ਪੈ ਜੇ ਤਾਂ ਫਿਰ ਵੀ ਸਹੀ ਹੋ ਜੂ?
ਵੀ
ਹਾਂਜੀ, ਫਿਰ ਸਹੀ ਹੋ ਜਾਣਗੇ ਕਹਿੰਦੇ।
ਗੁਰਦੇ ਵੀ ਦੋਨੇ ਪੈਣਗੇ ਜੀ?
ਦੇਖੋ ਜੀ, ਇੰਨਾ ਨਹੀਂ ਮੈਂ ਪੁੱਛਿਆ ਹੈਗਾ ਡਾਕਟਰ ਨੂੰ। ਹੁਣ ਡਾਕਟਰ ਨੂੰ ਅਸੀਂ ਨੇ ਉਹਦੇ ਪੁੱਛਿਆ ਸੀ, ਉਹ ਕਹਿੰਦੇ ਵੀ ਤੁਹਾਡੇ ਕੋਲ ਇੰਨਾ ਪ੍ਰਬੰਧ ਹੀ ਨਹੀਂ ਹੈਗਾ ਪੈਸਾ ਲਾਉਣ ਨੂੰ ਵੀ ਗੁਰਦਾ ਤੁਸੀਂ।
ਨਹੀਂ ਵੀ ਉਹ ਠੀਕ ਤਾਂ ਹੋ ਸਕਦੇ ਆ ਜੀ, ਪ੍ਰਬੰਧ ਤਾਂ ਚਲੋ
ਹੋ ਸਕਦੇ ਆ ਨਾ,
ਹਾਂਜੀ, ਹੋ ਤਾਂ ਸਕਦੇ ਨੇ ਜੀ।
ਹੋ ਸਕਦੇ ਆ, ਫਿਰ ਦਿੱਕਤ ਇਕੱਲੀ ਪੈਸੇ ਦੀ ਆ ਰਹੀ ਹੈ ਨਾ?
ਹਾਂਜੀ। ਹਾਂਜੀ, ਪੈਸਿਆਂ ਦੀ ਦਿੱਕਤ ਆ ਜੀ, ਜਦੋਂ ਕੋਈ ਸਰ ਸਾਧਨ ਹੀ ਨਹੀਂ ਹੈਗਾ ਜੀ ਕਮਾਉਣ ਵਾਲਾ ਵੀ ਫਿਰ ਪਵਾਵਾਂਗੇ ਵੀ ਅਸੀਂ ਗੁਰਦੇ ਵਾਲਾ।
ਸਾਧਨ ਇਹੀ ਸੀ ਨਾ ਕਮਾਉਣ ਵਾਲਾ, ਜਦੋਂ ਉਹੀ ਮੰਜੇ 'ਤੇ ਬੈਠਾ ਪੈਸਾ ਆਊਗਾ।
ਇਹੀ ਕਮਾਉਣ ਵਾਲਾ ਸੀ ਜੀ।
ਦੇਖੋ ਜੀ, ਇੱਕ ਜ਼ਿੰਦਗੀ ਸੁਧਰ ਸਕਦੀ ਆ ਸਿਰਫ ਇੱਕ ਪੈਸੇ ਦੀ ਤੁਹਾਡੀ ਮਦਦ ਕਰਕੇ।
ਪੈਸੇ।
ਜ਼ਿੰਦਗੀ ਨਹੀਂ, ਪਰਿਵਾਰ।
ਹਾਂ, ਪਰਿਵਾਰ ਦੀ ਜ਼ਿੰਦਗੀ ਬਚ ਸਕਦੀ ਆ, ਇਹਨਾਂ ਦੀ ਜ਼ਿੰਦਗੀ, ਇਹਨਾਂ ਦੀ ਸਿਹਤ ਠੀਕ ਹੋ ਸਕਦੀ ਆ, ਕਿਉਂਕਿ ਘਰ ਦੇ ਕਮਾਉਣ ਵਾਲੇ ਇਹੀ ਨੇ, ਉਹ ਮਾਤਾ ਹੈਂਡੀਕੈਪਟ ਨੇ। ਇੱਕ ਸਿਰਫ ਇਹਨਾਂ ਨੂੰ ਗੁਰਦੇ ਨਵੇਂ ਪੈਣ ਕਰਕੇ ਇਹਨਾਂ ਦੀ ਸਾਰੀ ਪ੍ਰੋਬਲਮ ਸਰੀਰ ਦੀ ਇਹ ਠੀਕ ਹੋ ਸਕਦੇ ਨੇ।
ਹਾਂਜੀ, ਆ ਇਹਨਾਂ ਦੀ ਵਾਈਫ।
ਪ੍ਰੋਬਲਮ ਆ ਰਹੀ ਆ, ਮੁਸੀਬਤ ਆ ਰਹੀ ਆ ਵੀ ਪੈਸਿਆਂ ਵੀ ਇੰਨੇ ਇਲਾਜ ਲਈ ਪੈਸੇ ਨਹੀਂ ਇਕੱਠੇ ਹੋ ਰਹੇ।
ਵੀ ਆਹ ਸਕੈਨਰ ਕੋਡ ਦਿੱਤਾ ਗਿਆ, I D ਦਿੱਤੀ ਹੈ, ਥੋੜ੍ਹੇ ਥੋੜ੍ਹੇ ਕਰਕੇ, ਐ ਨਹੀਂ ਕਹਿੰਦੇ ਵੀ ਵੀਹ ਹਜ਼ਾਰ, ਜਿੰਨੀ ਜਿੰਨੀ ਹਰੇਕ ਜਾਣਾ ਪੰਜ ਪੰਜ ਦਸ ਦਸ ਰੁਪਈਏ ਸੇ ਕਹਿੰਦੇ ਹੁੰਦੇ ਆ, ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ ਗਾ। ਦਸ ਦਸ ਰੁਪਈਆਂ ਨਾਲ ਕਦੋਂ ਇਹਨਾਂ ਦਾ ਜ਼ਿੰਦਗੀ ਸਿਹਤ ਠੀਕ ਹੋ ਜਾਊਗੀ। ਹੈਲਪ ਜ਼ਰੂਰ ਕਰੋ ਥੋੜ੍ਹੀ ਥੋੜ੍ਹੀ,
ਬਾਕੀ ਅੱਗੇ ਇਹਨਾਂ ਨੂੰ ਪੁੱਛਿਆ ਜਾਵੇ ਪਰਿਵਾਰ ਨੂੰ ਇਹਨਾਂ ਦੇ ਨੂੰ।
ਹਾਂਜੀ, ਵੀ ਕਿੱਦਾਂ ਹਨਾ ਹਾਲਾਤ ਚੱਲ ਰਹੇ ਹੈਗੇ, ਤੁਹਾਨੂੰ ਲੱਗਦਾ ਜੇ ਤੁਹਾਡੇ ਕੋਲੇ ਵੀ ਪੈਸੇ ਹੋ ਜਾਣ, ਜਿਵੇਂ ਡਾਕਟਰ ਕਹਿ ਰਿਹਾ ਹੈਗਾ ਵੀ ਇਹਨਾਂ ਦਾ ਗੁਰਦਾ ਪੈ ਜਾਊ, ਸਹੀ ਹੋ ਜਾਣਾ, ਕਿੰਨੀ ਕੁ ਮਨ 'ਚ ਖੁਸ਼ੀ ਹੋਊਗੀ ਤੁਹਾਨੂੰ?
ਜੀ ਵਾਧੂ ਖੁਸ਼ੀ ਹੋਊਗੀ, ਰੋਜ਼ ਬਿਮਾਰੀਆਂ ਤੋਂ ਠੀਕ ਰਹਿ ਜਾਣਾ।
ਬਸ ਤੁਸੀਂ ਨਾ ਮਨ ਨਾ ਖਰਾਬ ਕਰੋ, ਕੋਈ ਗੱਲ ਨਹੀਂ, ਹੈਲਪ ਕਰਾਂਗੇ, ਲੋਕ ਵੀ ਕਰਨਗੇ, ਅਸੀਂ ਵੀ ਕਰਾਂਗੇ।
ਕੋਈ ਨਹੀਂ ਭੈਣੇ, ਰੋ ਨਾ।
ਦੇਖੋ ਅਸੀਂ ਸੇਵਾ ਹੀ ਕਰ ਰਹੇ ਹਾਂਗੇ।
ਕਿਸੇ ਦਾ ਜੀਅ ਨਹੀਂ ਕਰਦਾ ਮੰਗਣ ਨੂੰ, ਸਾਨੂੰ ਅੱਠ ਸਾਲ ਹੋ ਗਏ ਮੰਗਦੇ।
ਹਾਂ,
ਇਹ ਤਾਂ ਗੱਲ ਸਹੀ ਹੈਗੀ ਤੁਹਾਡੀ ਨਾ।
ਜਦੋਂ ਭੈਣੇ ਹਾਲਾਤ ਹੀ ਇਹੋ ਜਿਹੇ ਹੋ ਰਹੇ ਹੈਗੇ, ਕੋਈ ਗੱਲ ਨਹੀਂ, ਮਦਦ ਕਰਵਾਵਾਂਗੇ ਤੁਹਾਡੀ, ਤੁਹਾਡੇ ਨਾਲ ਖੜੇ ਆਂਗੇ ਮੋਢੇ ਨਾਲ ਮੋਢਾ ਲਾ ਕੇ, ਤੇ ਬਾਈ ਉਹ ਵੀ ਮਦਦ ਕਰਨਗੇ।
ਬਸ ਜਦੋਂ ਇੱਕ ਤਾਂ ਹੁੰਦਾ ਗਾ ਵੀ ਨਾ ਰੱਬ ਨੇ ਰੋਗ ਲਾਤਾ ਵੀ ਡਾਕਟਰ ਕਹਿ ਰਿਹਾ ਵੀ ਇਲਾਜ ਹੀ ਨਹੀਂ ਹੋਣਾ ਹੈਗਾ ਇਹਨਾਂ ਦਾ, ਇਹ ਬਿਮਾਰੀ ਦਾ ਇਲਾਜ ਹੀ ਨਹੀਂ, ਫਿਰ ਤਾਂ ਹੋਵੇ। ਜਦੋਂ ਡਾਕਟਰ ਕਹਿ ਰਿਹਾ ਵੀ ਪੈਸਾ ਚਾਹੀਦਾ, ਇਲਾਜ ਇਹਨਾਂ ਦਾ ਹੋ ਸਕਦਾ, ਫਿਰ ਪੈਸਾ ਤਾਂ ਦੇਖੋ ਜੀ ਦੋਸਤੋ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਹੈ ਵੀ ਤੁਸੀਂ ਦੇਣਾ।
ਵੀ ਤੁਸੀਂ ਨੇ ਤੁਸੀਂ ਨੇ ਮਦਦ ਕਰਨੀ ਹੈ ਇਹਨਾਂ ਦੀ, ਤੇ ਕਮਾਉਣ ਵਾਲਾ ਵੀ ਇਹੀ ਹੈ ਇਕੱਲਾ।
ਹੂੰ ਜਿਹਦੇ ਕੋਲੇ ਨਹੀਂ ਮਦਦ ਕਰਨ ਨੂੰ, ਜੇ ਦਸ ਪੰਜ ਵੀ ਨਹੀਂ ਹੈਗਾ ਨਾ, ਉਹ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ।
ਵੀਡੀਓ ਸ਼ੇਅਰ ਕਰੋ, ਕਿਉਂਕਿ ਜਿੰਨਾ ਕੋਲ ਹੋ ਸਕੇ, ਜਿਨ੍ਹਾਂ ਦੀ ਗੁੰਜਾਇਸ਼ ਵੀ ਹੈਗੀ ਆ, ਜਿਨ੍ਹਾਂ ਦੀ ਗੁੰਜਾਇਸ਼ ਹੈਲਪ, ਚਲੋ ਉਹ ਸਿਰਫ ਵੀਡੀਓ ਸ਼ੇਅਰ ਕਰ ਦੇਣ।
ਹੂੰ ਸ਼ੇਅਰ ਕਰ ਦਿਓ।
ਇੱਕ ਸ਼ੇਅਰ ਇੱਕ ਪਰਿਵਾਰ ਦੀ ਨਵੀਂ ਜ਼ਿੰਦਗੀ ਸ਼ੁਰੂ।
ਨਵੀਂ।
ਹਾਂਜੀ ਦੋਸਤੋ, ਤੁਹਾਨੂੰ ਪਤਾ ਹੀ ਹੈ, ਵੇਖੋ ਵੀਰ ਦੇ ਹਾਲਾਤ, ਜੀਣ ਨੂੰ ਦਿਲ ਤਾਂ ਕਰਦਾ ਪਰ ਰਾਹ ਨਹੀਂ ਹੈਗੇ। ਗੱਲ ਇਕੱਲੇ ਗੁਰਦਿਆਂ ਦੀ ਨਹੀਂ ਕਰਦੇ ਆਪਾਂ, ਲੱਤ ਵੀ ਵੀਰੇ ਦੀ ਜਮਾ ਇੱਕ ਤਾਂ ਚਲੋ ਜਮਾਂਦਰੂ ਹੀ ਸੀ, ਦੂਜੀ ਲੱਤ ਦੇਖੋ ਪਾਟਣ ਤੇ ਆਈ ਪਈ ਆ, ਸਾਰੀ ਸੁੱਜ ਰਹੀ ਹੈਗੀ, ਖੁਦ ਦੇਖ ਲਓ, ਲੱਤ ਦੀ ਬਹੁਤ ਵੱਡੀ ਪ੍ਰੋਬਲਮ ਹੈਗੀ।
ਆ ਮਾੜਾ ਜਿਹਾ ਜ਼ੂਮ ਦਿਖਾਈ
ਤੇ ਦੂਜੀ ਗੱਲ, ਵੀਰ ਨੂੰ ਰੋਜ਼ ਬੁਖਾਰ ਚੜ੍ਹਦਾ, ਬੀ ਪੀ ਵੱਧਦਾ। ਆਹ ਵੀਰ ਹੋਰਾਂ ਨੂੰ ਆਪਾਂ ਨੇ ਪੁੱਛਿਆਗਾ, ਆਹ ਬੈਠੇ ਨੇਗੇ ਸਾਰੇ, ਮਾਤਾ ਬੈਠੀ ਆ, ਕਹਿੰਦੇ ਡੇਲੀ ਤਾਂ ਇਹਦੇ ਟੀਕੇ ਲਵਾਉਣੇ ਪੈਂਦੇ ਹੈਗੇ, ਡੇਲੀ ਜਮਾ। ਦੂਜਾ ਸਾਹ ਦੀ ਪ੍ਰੋਬਲਮ, ਸਾਹ ਨਹੀਂ ਆਉਂਦਾ। ਤੁਸੀਂ ਐਂ ਵੇਖੋ ਵੀ ਹਾਲਾਤ ਕੀ ਹੈ ਇਹਦੇ ਬੰਦੇ ਦੇ, ਕੀ ਕਰੇ। ਰੋਜ਼ ਦਾ ਟੀਕਾ ਇੱਕ ਪੱਕਾ, ਵੀਰ ਕਹਿੰਦਾ ਦੂਜੇ ਦਿਨ ਰਾਤ ਨਹੀਂ ਲੰਘਦੀ ਜੇ ਟੀਕਾ ਨਾ ਲਵਾਵੇ।
ਆ ਵੀਰ।
ਉੱਤੋਂ ਤੀਜੇ ਦਿਨ ਡਾਇਲਸ ਕਰਵਾਉਣੇ ਪੈਂਦੇ ਆ, ਜਿਨ੍ਹਾਂ ਦਾ ਖਰਚਾ ਕਿੰਨਾ ਆ ਜਾਂਦਾ ਜੀ?
ਅੱਠ ਹਜ਼ਾਰ ਖਰਚਾ ਆਉਂਦਾ ਜੀ।
ਅੱਠ ਹਜ਼ਾਰ। ਚਲੋ ਜਿੰਨੀ ਮਦਦ ਪਿੰਡ ਵਾਲਿਆਂ ਤੋਂ ਹੁੰਦੀ ਆ, ਰਿਸ਼ਤੇਦਾਰਾਂ ਤੋਂ ਹੁੰਦੀ ਆ, ਕਰਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਵੀ ਮਦਦ ਹੁੰਦੀ ਨਹੀਂ ਹੈਗੀ, ਹੋ ਰਹੀ ਆ, ਪਰ ਹੁਣ ਖਰਚੇ ਵੱਡੇ ਨੇਗੇ। ਡਾਕਟਰ ਨੇ ਇੱਥੋਂ ਤੱਕ ਕਹਿਤਾ, ਕਹਿੰਦਾ ਤੁਹਾਡੇ ਵੱਸ ਦੀ ਗੱਲ ਨਹੀਂ, ਪੈਸਾ ਲੱਗਦਾ ਗਾ ਇਹ ਚੀਜ਼ ਲਈ। ਹੁਣ ਇਹ ਪੈਸਾ ਕਿੱਥੋਂ ਲੈ ਕੇ ਆਉਣ? ਖਰਚੇ ਤਾਂ ਬਾਹਲੇ ਹੈਗੇ ਵਿਚਾਰੇ। ਤੁਸੀਂ ਘਰ ਦੇ ਹਾਲਾਤ ਵੇਖ ਲਓ, ਆਹ ਦੇਖ ਲਓ ਇੱਕੋ ਕਮਰੇ ਦੇ ਵਿੱਚ ਕਿਵੇਂ ਸਮਾਨ ਪਿਆ, ਆਹ ਕੱਲੀ ਕੱਲੀ ਚੀਜ਼ ਦੇਖ ਲਓ। ਬਾਕੀ ਤੁਸੀਂ ਦਵਾਈਆਂ ਤੇ ਨਜ਼ਰ ਮਾਰੋ, ਇੰਨੀ ਦਵਾਈ ਅਮੀਰ ਘਰ ਨੂੰ ਵੀ ਢੇਰੀ ਕਰ ਦਿੰਦੀ ਆ। ਇਹ ਤਾਂ ਫਿਰ ਵੀ ਵਿਚਾਰੇ ਗਰੀਬ ਨੇ। ਦਵਾਈ ਦੇਖ ਲਓ ਤੁਸੀਂ, ਇਹ ਕਿੰਨੇ ਕੁ ਚਿਰ ਦੀ ਦਵਾਈ ਹੈ ਜੀ?
ਪੰਦਰਾਂ ਦਿਨਾਂ ਦੀ ਹੈ ਜੀ ਇਹ।
ਪੰਦਰਾਂ ਦਿਨਾਂ ਦੀ ਦਵਾਈ ਹੈ ਇਹ। ਜ਼ੂਮ ਕਰਕੇ ਦਿਖਾ ਦਿਓ, ਪੰਦਰਾਂ ਦਿਨਾਂ ਦੀ ਦਵਾਈ ਆ।
ਦਵਾਈਆਂ ਦਿਖਾ।
ਆਹ ਪੰਦਰਾਂ ਦਿਨਾਂ ਦੀਆਂ ਰਿਪੋਰਟਾਂ ਨੇ। ਦੇਖੋ, ਮੈਡੀਕਲ ਆ ਘਰ ਦੇ ਵਿੱਚ, ਗਰੀਬ ਖਾਨੇ ਦੇ ਵਿੱਚ ਪੂਰਾ ਮੈਡੀਕਲ ਪਿਆ ਗਾ। ਜੋ ਵੀ ਵੀਡੀਓ ਦੇਖਦਾ, ਸ਼ੇਅਰ ਕਰਦਾ, ਜ਼ਰੂਰ ਅੱਗੇ ਸ਼ੇਅਰ ਕਰਕੇ ਵੀ ਮਦਦ ਇੰਨੀ ਕੀ ਕਰ ਦਿਓ। ਸੇਵਾ ਕਰਨੀ ਆ, ਸੇਵਾ ਦਾ ਮਤਲਬ ਇਹ ਨਹੀਂ ਹੁੰਦਾ ਤੁਸੀਂ ਪੈਸੇ ਹੀ ਕਰਨੇ ਹੈਗੇ। ਜੋ ਵੀ ਵੀਰ ਆ, ਮੇਰਾ ਭਰਾ, ਚੰਗੇ ਇਨਸਾਨ ਬਹੁਤ ਨੇ, ਜ਼ਰੂਰੀ ਨਹੀਂ ਪੈਸਾ ਸਭ ਕੁਝ ਕਰ ਦਿੰਦਾ। ਕੋਈ ਡਾਕਟਰ ਹੋਊ, ਵੱਡਾ ਡਾਕਟਰ ਹੋਊਗਾ, ਉਹ ਸੇਵਾ ਕਰਨੀ ਚਾਹੁੰਦਾ, ਵਿਚਾਰਿਆਂ ਦਾ ਇਲਾਜ ਹੀ ਕਰਦੇ, ਉਹੀ ਬਹੁਤ ਆ। ਕੋਈ ਹੋਰ ਬੰਦਾ ਕਿਸੇ ਤਰ੍ਹਾਂ ਦੇ ਵੀ ਜੋ ਮਦਦ ਕਰਦਾ ਗਾ, ਉਹ ਕਰ ਸਕਦਾ ਗਾ। ਅਸੀਂ ਨੰਬਰ ਦੇ ਦਾਂਗੇ, ਸੰਪਰਕ ਕਰ ਸਕਦੇ ਹੋ ਤੁਸੀਂ, ਘਰੇ ਵੀ ਆ ਸਕਦੇ ਹੋ, ਵੀਰ ਨਾਲ ਫੈਮਿਲੀ ਨਾਲ ਬਹਿ ਕੇ ਗੱਲਬਾਤ ਕਰ ਸਕਦੇ ਹੋ। ਆਓ, ਆ ਕੇ ਜ਼ਰੂਰ ਮਿਲੋ ਤਾਂ ਕਿ ਤੁਹਾਨੂੰ ਵੀ ਪਤਾ ਲੱਗੇ ਵੀ ਇਹਨਾਂ ਦੀ ਜ਼ਿੰਦਗੀ ਹੈ ਕੀ ਹੈ। ਤਰੱਕੀ ਬਹੁਤ ਕਰ ਲਈ, ਪਰ ਆਹ ਤਰੱਕੀ ਵੀ ਦੇਖ ਲਓ, ਝਾਤੀ ਮਾਰਨ ਦੀ ਬਹੁਤ ਜ਼ਰੂਰਤ ਹੈਗੀ। ਬਹੁਤ ਤਰੱਕੀਆਂ ਹੋ ਗਈਆਂ, ਪਰ ਆਹ ਚੀਜ਼ ਨੂੰ ਜ਼ਰੂਰ ਧਿਆਨ ਵਿੱਚ ਰੱਖੋ, ਮਿਲ ਕੇ ਜ਼ਰੂਰ ਜਾਓ, ਹੋਰ ਨਹੀਂ ਦੁੱਖ ਸੁੱਖ ਹੀ ਸਾਂਝਾ ਕਰ ਜੋ।
ਐਡਰੈਸ ਇਹਨਾਂ ਦਾ ਦੇ ਦਾਂਗੇ, ਇੱਕ ਫੋਨ ਨੰਬਰ ਜ਼ਰੂਰ ਪਾ ਦਾਂਗੇ ਤੁਸੀਂ।
ਪਿੰਡ ਬਾਜੇਵਾਲ, ਜ਼ਿਲ੍ਹਾ ਮਾਨਸਾ। ਤੁਹਾਨੂੰ ਪ੍ਰੋਪਰ ਐਡਰੈਸ ਦੇ ਦਾਂਗੇ, ਨੰਬਰ ਵੀ ਆ। ਜੇ ਜਿਹਨੇ ਵੀ ਕਿਵੇਂ ਵੀ ਹੈਲਪ ਕਰਨੀ ਆ, ਉਹ ਕਰ ਸਕਦਾ ਗਾ। ਆ ਕੇ ਮਿਲ ਲਓ, ਗੱਲਬਾਤ ਕਰ ਲਓ, ਪਰ ਮਦਦ ਜ਼ਰੂਰ ਕਰਿਓ। ਥੋੜ੍ਹੀ ਥੋੜ੍ਹੀ ਮਦਦ ਨਾਲ ਵਿਚਾਰਿਆਂ ਦੀ ਜਿੰਨੀ ਵੀ ਹੈਲਪ ਹੋ ਸਕੀ ਆਪਾਂ ਕਰਾਂਗੇ। ਅਤੇ ਆਪਾਂ ਨੂੰ ਸਾਰਿਆਂ ਨੂੰ ਬਣਦਾ ਵੀ ਆ ਫਰਜ਼ ਆ ਆਪਣਾ ਇਨਸਾਨੀਅਤ ਦੇ ਤੌਰ 'ਤੇ। ਤੁਸੀਂ ਇੱਕ ਵਾਰੀ ਜ਼ਰੂਰ ਇਹ ਵੀਰ ਦਾ ਹਾਲ ਪੁੱਛ ਕੇ ਵੇਖਿਓ। ਅਤੇ ਵੀਰ ਜੀ, ਹੁਣ ਹੌਸਲਾ ਜਮਾਂ ਟੁੱਟਿਆ ਪਿਆ ਹੈਗਾ,
ਦੂਰ ਹੀ ਹੁਣ ਫਿਰ ਕੋਈ ਹੱਲ ਹੀ ਨਹੀਂ ਦਿੰਦਾ ਜਦੋਂ ਕੋਈ ਬੱਚਾ ਨਿਆਣਾ ਹਜੇ, ਕੋਈ ਕਾ ਸਾਧਨ ਨਹੀਂ ਮੂਹਰੇ ਦਿਖ ਰਿਹਾ ਹੈਗਾ ਕੰਮ ਦਾ, ਕੋਈ ਕਮਾਉਣ ਵਾਲਾ ਹੈ ਨਹੀਂ ਗਾ।
ਕੋਈ ਕਮਾਉਣ ਵਾਲਾ ਵੀ ਨਹੀਂ ਹੈਗਾ, ਅਤੇ ਤੁਹਾਡੀ ਪੈਨਸ਼ਨ ਆ ਜਿਹੜੀ ਉਹ ਹੈ ਨਹੀਂ, ਅਤੇ ਇਹਨਾਂ ਦੀ ਹੈਗੀ ਹੈ ਜੀ।
ਨਹੀਂ ਲੱਗੀ।
ਹੈ ਭੈਣੇ, ਹੈਗੀ ਹੈ ਤੁਹਾਡੀ ਪੈਨਸ਼ਨ ਤਾਂ?
ਹਾਂਜੀ, ਮੇਰੀ ਤਾਂ ਲੱਗੀ ਹੋਈ ਹੈ ਜੀ ਪਲੱਸ, ਇਹਨਾਂ ਦੀ ਨਹੀਂ ਲੱਗੀ।
ਬਸ ਹੋਰ ਕਮਾਈ ਦਾ ਕੋਈ ਸਾਧਨ ਨਹੀਂ ਆਪਣੇ ਕੋਲੇ ਹੈ।
ਨਹੀਂ ਜੀ, ਕੋਈ ਸਾਧਨ ਨਹੀਂ ਹੈਗਾ।
ਇੱਕ ਪੈਨਸ਼ਨ
ਮੈਂ ਤਾਂ ਆਪ ਹੀ ਹੈਂਡੀਕੈਪਟ ਹਾਂ ਵੀਰੇ, ਮੈਥੋਂ ਕਿੱਥੋਂ ਕੰਮ ਹੁੰਦਾ ਵਾ। ਮੈਂ ਤਾਂ ਘਰ ਦੇ ਹੀ ਮਸਾਂ ਕੰਮ ਕਰਦੀ।
ਦੇਖੋ ਜੀ, ਇਹ ਕਹਿੰਦੇ ਸਾਥੋਂ ਰੋਟੀ ਟੁੱਕ ਦੀ ਮਸਾਂ ਹੁੰਦਾ, ਕਿਉਂਕਿ ਇਹਨਾਂ ਨੂੰ ਆਪ ਨੂੰ ਹੀ ਬਹੁਤ ਪ੍ਰੋਬਲਮ ਰਹਿੰਦੀ ਹੈਗੀ। ਜਵਾਕ ਹੈ ਇੱਕ ਤੇਰਾਂ ਕੁ ਸਾਲਾਂ ਦਾ, ਉਹ ਹੁਣ ਸਕੂਲ ਗਿਆ ਹੋਇਆ ਹੈਗਾ, ਹੈ ਨਹੀਂ ਗਾ, ਨਹੀਂ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਦੇ। ਤੁਸੀਂ ਆਪ ਵੇਖੋ ਜ਼ਿੰਦਗੀ ਕੀ ਹੈ ਇਹਨਾਂ ਵਿਚਾਰਿਆਂ ਦੀ। ਸਾਰੇ ਹੈਗੇ ਆ, ਸੇਵਾ ਵੀ ਕਰਦੇ ਹੈਗੇ। ਤੁਸੀਂ ਮਿਲ ਕੇ ਆਪ ਆਹ ਜਿਵੇਂ ਵੀ ਹੋ ਸਕੀ ਤੁਸੀਂ ਆਪ ਆ ਕੇ ਇਹਨਾਂ ਦੀ ਹੈਲਪ ਕਰਕੇ ਜਾਇਓ। ਤੁਹਾਨੂੰ ਐਡਰੈਸ ਦੇ ਦਾਂਗੇ।
ਹੋਰ ਕੁਝ ਕਹਿਣਾ ਚਾਹੁੰਦੇ ਹੋ ਜੀ?
ਨਹੀਂ ਵੀਰੇ, ਬਸ ਅਸੀਂ ਤਾਂ ਮਦਦ ਹੀ ਚਾਹੁੰਦੇ ਹਾਂ, ਸਾਡੀ ਮਦਦ ਹੋ ਜੇ। ਸਾਨੂੰ ਤਾਂ ਹੋਰ ਕਾਸੇ ਦੀ ਲੋੜ ਨਹੀਂ ਵੀਰੇ, ਸਾਡਾ ਤਾਂ ਬੰਦਾ ਠੀਕ ਹੋਣਾ ਚਾਹੀਦਾ, ਇਹਦਾ ਇਲਾਜ ਹੋ ਜੇ ਬਸ।
ਤੇ ਵੀਰੇ ਇਹ ਤਾਂ ਚਲੋ ਤੁਸੀਂ ਕਹਿੰਦੇ ਸੀ, ਪਹਿਲਾਂ ਗੱਲਾਂ ਦੱਸ ਰਹੇ ਸੀਗੇ ਵੀ ਗੁਰਦਿਆਂ ਦੀ ਤਾਂ ਪ੍ਰੋਬਲਮ ਹੈਗੀ ਹੈਗੀ ਆ, ਤੁਸੀਂ ਸਾਹ ਬਾਰੇ ਦੱਸਦੇ ਸੀ ਵੀ ਰੋਜ਼ ਟੀਕਾ ਲਵਾਉਣਾ ਪੈਂਦਾ ਉਹਦਾ ਇਹਨਾਂ ਨੂੰ।
ਇਹ ਦੇਖੋ ਵੀਰੇ, ਮੇਰੇ ਇਹ ਚਾਚਾ ਜੀ ਨੇ, ਇਹਨਾਂ ਨੂੰ ਦਿੱਕਤ ਪਿਛਲੇ ਅੱਠ ਸਾਲਾਂ ਤੋਂ ਹੈਗੀ, ਦਿੱਕਤ ਵੀ ਇਹਨਾਂ ਨੂੰ ਬਹੁਤ ਜ਼ਿਆਦਾ।
ਹਾਂਜੀ।
ਬਥੇਰਾ ਸਾਰੇ ਭੈਣ ਭਾਈਆਂ ਦਾ ਸਹਿਯੋਗ ਹੈ ਵੀ ਜਿੰਨਾ ਕਰਕੇ ਇਹਨਾਂ ਦੀ ਅੱਠ ਸਾਲਾਂ ਤੋਂ ਪਿਛਲੀ ਜ਼ਿੰਦਗੀ ਚੱਲਦੀ ਆ ਰਹੀ ਹੈ। ਜ਼ਿੰਦਗੀ ਇਹਨਾਂ ਦੀ ਬਹੁਤ ਵੀਰੇ ਔਖੀ ਹੈ। ਅਸੀਂ ਦੇਖਦੇ ਹਾਂ ਕਿ ਸਾਨੂੰ ਹਕੀਕੀ ਇਹਨਾਂ ਦਾ ਪਤਾ ਹੈਗਾ ਵੀ ਇਹ ਕਿਵੇਂ ਆਪਦਾ ਟਾਈਮ ਪਾਸ ਕਰਦੇ ਆ, ਕਿਵੇਂ ਗੁਜ਼ਾਰਾ ਕਰਦੇ ਆ। ਰੋਜ਼ ਇਹਨਾਂ ਦੇ ਵੀਰੇ ਸਾਹ ਦਾ ਟੀਕਾ ਲਗਵਾਉਣਾ ਪੈਂਦਾ। ਜੇ ਇਹਨਾਂ ਦੇ ਟੀਕਾ ਨਹੀਂ ਲੱਗਦਾ ਤਾਂ ਇਹਨਾਂ ਦੀ ਰਾਤ ਨਹੀਂ ਸੌਖੀ ਲੰਘਦੀ ਹੈਗੀ। ਤਾਂ ਕਰਕੇ ਹੁਣ ਰੋਜ਼ ਦੇਖੋ ਆਪਾਂ ਜੇ ਇੱਕ ਵੀ ਆਪਾਂ ਟੀਕਾ ਲਵਾਈਏ ਤਾਂ ਆਪਾਂ ਨੂੰ ਕਿੰਨੀ ਤਕਲੀਫ ਹੁੰਦੀ ਹੈ, ਅਤੇ ਰੋਜ਼ ਇਨਸਾਨ ਜਿਹੜਾ ਰੋਜ਼ ਟੀਕਾ ਇੱਕ ਲਵਾ ਰਿਹਾ ਅਤੇ ਉਹਦੀ ਜ਼ਿੰਦਗੀ ਕਿੰਨੀ ਕੁ ਔਖੀ ਹੋ ਸਕਦੀ ਹੈ। ਡਾਇਲਸ ਕਰਾਉਣ ਵੇਲੇ ਜਿਹੜੀਆਂ ਇਹਨਾਂ ਦੇ ਸੂਈਆਂ ਲੱਗਦੀਆਂ, ਕਿਉਂ ਆਪਾਂ ਤਾਂ ਹਕੀਕੀ ਦੇਖਦੇ ਆਂਗੇ, ਬਹੁਤ ਦਿੱਕਤ ਵਾਲੀ ਗੱਲ ਆ, ਆਪਦਾ ਵੀ ਲੂੰ ਕੰਡਾ ਖੜ੍ਹਾ ਹੋ ਜਾਂਦਾ ਵੀ ਜਦੋਂ ਅਸੀਂ ਦੇਖਦੇ ਹਾਂ ਵੀ ਯਾਰ ਕਿਵੇਂ ਸੂਈ ਇਹਦੇ ਲਾਉਂਦੀ ਹੈ, ਵਿਚਾਰੇ ਨੂੰ ਤਕਲੀਫ ਹੁੰਦੀ ਹੈ, ਆਪ ਨੂੰ ਵੀ ਉਨੀ ਤਕਲੀਫ ਹੁੰਦੀ ਹੈ। ਵੈਸੇ ਭੈਣ ਭਾਈਆਂ ਦਾ ਸਹਿਯੋਗ ਹੈ ਵੀ ਵਿਚਾਰੇ ਦੀ ਇਹਦੀ ਜ਼ਿੰਦਗੀ ਲੰਘ ਰਹੀ ਹੈ। ਅਸੀਂ ਸਾਰੇ ਭੈਣ ਭਾਈਆਂ ਨੂੰ ਬੇਨਤੀ ਕਰਦੇ ਹਾਂ ਵੀ ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਆਪਣੇ ਭੈਣ ਭਾਈਆਂ ਦੇ ਸਿਰ 'ਤੇ ਇਹਦੀ ਜ਼ਿੰਦਗੀ ਫਿਰ ਤੋਂ ਬਹਾਲ ਹੋ ਸਕੇ।
ਹਾਂਜੀ, ਇੱਕ ਮਦਦ ਤੁਹਾਡੀ ਖੁ ਪਰਿਵਾਰ 'ਚ ਖੁਸ਼ੀ ਮੁੜ ਤੋਂ ਲਿਆ ਸਕਦੀ ਹੈ। ਚੰਗੇ ਦਿਨ, ਇਹਨਾਂ ਦਾ ਇਲਾਜ, ਇਹ ਦੁਬਾਰਾ ਆਪਣੇ ਪੈਰਾਂ 'ਤੇ ਚੱਲ ਸਕਦੇ ਨੇ, ਕੰਮ ਕਰ ਸਕਦੇ ਨੇ, ਆਪਣੇ ਪਰਿਵਾਰ ਨਾਲ ਖੁਸ਼ ਰਹਿ ਸਕਦੇ ਨੇ। ਤੁਹਾਡੀ ਇੱਕ ਮਦਦ ਬਹੁਤ ਕੁਝ ਕਰਵਾ ਸਕਦੀ ਹੈ। ਥੋੜ੍ਹੀ ਥੋੜ੍ਹੀ ਜਿੰਨੀ ਹੋ ਸਕੇ ਹੈਲਪ ਜ਼ਰੂਰ ਕਰਿਓ।
ਬਸ ਜੀ, ਇਹ ਕਹਿੰਦੇ ਪਹਿਲਾਂ ਵੀ ਅੱਠ ਸਾਲ ਤੋਂ ਪਹਿਲਾਂ ਕੰਮ ਕਰਦੇ ਸੀਗੇ, ਆਪਦਾ ਗੁਜ਼ਾਰਾ ਕਰ ਲੈਂਦੇ। ਜਦੋਂ ਤੋਂ ਬਿਮਾਰ ਪੈ ਗਏ, ਬਸ ਉਦੋਂ ਤੋਂ ਇਹੀ ਕਮਾਈ ਦਾ ਸਾਧਨ ਸੀਗੇ, ਬਸ ਇਹੀ ਮੰਜੇ ਤੇ ਪੈ ਗਏ। ਪਿਛਲੇ ਤਿੰਨ ਸਾਲਾਂ ਤੋਂ ਤਾਂ ਜਮਾਂ ਬਸ ਮੰਜੇ ਨਾਲ ਜੁੜੀ ਗਏ। ਟੀਕਾ ਟੱਲਾ ਵੀ ਆਪਦਾ ਮਸਾਂ ਲਵਾਉਂਦੇ ਆ ਕਿਵੇਂ ਨਾ ਕਿਵੇਂ ਔਖੇ ਹੋ ਕੇ। ਕੁੱਲ ਮਿਲਾ ਕੇ ਸਾਰਾ ਦਿਨ ਰਾਤ ਇਹਨਾਂ ਦਾ ਆਹ ਬਾਈ ਨੂੰ ਸਾਂਭਣ 'ਤੇ ਹੀ ਲੱਗ ਜਾਂਦਾ ਹੈਗਾ, ਇਹਦੀ ਦੇਖਭਾਲ 'ਤੇ ਹੀ ਲੱਗ ਜਾਂਦਾ, ਹੋਰ ਕੋਈ ਫੁਰਸਤ ਨਹੀਂ ਮਿਲਦੀ ਇਹਨਾਂ ਨੂੰ। ਤੇ ਵਿਚਾਰੀ ਇਕੱਲੀ ਭੈਣ ਹੈਗੀ। ਦੇਖੋ ਬਾਈ ਵਰਗੇ ਕਹਿੰਦੇ ਅਸੀਂ ਆ ਜਾਂਦੇ ਹਾਂ ਮੌਕੇ ਤੇ। ਹੁਣ ਘਰ ਦੇ ਹਾਲਾਤ ਸਭ ਦੇ ਅਲੱਗ-ਅਲੱਗ ਆ ਬਈ, ਹਰੇਕ ਨੂੰ ਕੰਮ ਹੁੰਦਾ ਹੈਗਾ। ਬਾਈ ਕਹਿੰਦੇ ਫਿਰ ਵੀ ਅਸੀਂ ਦਿਨ ਰਾਤ ਖੜਦੇ ਆਂਗੇ। ਆ ਮਾਤਾ ਜੀ ਬੈਠੇ ਆਗੇ, ਅਸੀਂ ਪਹਿਲਾਂ ਗੱਲਬਾਤ ਕੀਤੀ ਸੀਗੀ, ਇਹ ਵੀ ਰੋ ਪਏ ਸੀਗੇ। ਹੁਣ ਆਪਾਂ ਨੂੰ।
ਹਾਂਜੀ ਬੇਬੇ।
ਇੱਕ ਤਾਂ ਜਿਹਦੇ ਜਦੋਂ ਬਲੱਡ ਵੱਧ ਜਾਂਦਾ, ਉਦੋਂ ਜਾਨ ਬਾਹਲੀ ਔਖੀ ਹੁੰਦੀ ਹੈ। ਫਿਰ ਐਂ ਵੀ ਹੱਥਾਂ 'ਚੋਂ ਵੀ ਛੁੱਟ ਛੁੱਟ ਕੇ ਜਾਂਦਾ ਵੀ ਜੋ ਬਲੱਡ ਵੱਧਦਾ ਇਹਦਾ, ਸਾਹ ਰੋਕਣ ਦੀ ਪ੍ਰੋਬਲਮ ਬਾਹਲੀ ਆ ਜਾਂਦੀ ਹੈ ਫਿਰ ਫਿਰ ਉਹਦੇ ਨਾਲ ਇਹਦਾ ਬਲੱਡ ਵੱਧ ਜਾਂਦਾ।
ਅੱਛਾ ਬੇਬੇ।
ਉਹਦੇ ਨਾਲ ਜੀ ਇਹਨੂੰ ਬੁਖਾਰ ਹੋ ਜਾਂਦਾ।
ਵੀ ਗੱਲ ਇਹ ਹੈ ਜੀ, ਦਿਨੋਂ ਦਿਨ ਇੱਕ ਬਿਮਾਰੀ ਦੇ ਨਾਲ ਨਾਲ ਇੱਕ ਚੱਕਰ ਵੀ ਬਣਾ ਕੇ ਹੋਰ ਬਿਮਾਰੀਆਂ ਚੁੰਬੜਦੀਆਂ ਜਾਂਦੀਆਂ ਨੇ। ਹੱਥ ਇਹਨਾਂ ਦਾ ਵਿਚਾਰਿਆਂ ਦਾ ਦਿਨੋਂ ਦਿਨ ਤੰਗ ਹੁੰਦਾ ਜਾਂਦਾ ਹੈਗਾ ਅਤੇ ਬਿਮਾਰੀਆਂ ਵੱਧਦੀਆਂ ਤੁਰੀਆਂ ਜਾਂਦੀਆਂ ਨੇ। ਜਦੋਂ ਇੱਕ ਦਾ ਸਹੀ ਤਰ੍ਹਾਂ ਇਲਾਜ ਨਹੀਂ ਹੋ ਸਕਦਾ, ਫਿਰ ਦੂਜੀ ਹੋ ਜਾਂਦੀ ਹੈ, ਕਿਉਂ ਪ੍ਰੋਪਰ ਤੌਰ 'ਤੇ ਖਾਣਾ ਪੀਣਾ ਵੀ ਨਹੀਂ ਹੋ ਸਕਦਾ ਬਾਈ ਦਾ। ਦਵਾਈਆਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋਗੇ ਵੀ ਇਕੱਲੀਆਂ ਦਵਾਈਆਂ ਹੀ ਟੱਪਦੀਆਂ ਨੇ ਅਤੇ ਉਹ ਵਿਚਾਰਾ ਟਪਾਉਂਦਾ ਕਿਵੇਂ ਹੋਊਗਾ ਇੰਨੀਆਂ ਦਵਾਈਆਂ।
ਇੱਕ ਘੁੱਟ ਪਾਣੀ ਨਾਲ ਨਹੀਂ, ਸਿਰਫ ਨਾਲ ਇੱਕ ਘੁੱਟ ਪਾਣੀ ਦੇ ਨਾਲ ਦਵਾਈ ਲੰਘਾਉਂਦਾ, ਇਹਨੂੰ ਵੱਧ ਪਾਣੀ ਨਹੀਂ ਪੀਂਦਾ ਅਤੇ ਰੋਟੀ ਤੀਜੇ ਦਿਨ ਰੋਟੀ ਖਾਂਦਾ, ਅੱਧੀ ਬਸ ਅੱਧੀ ਰੋਟੀ ਖਾ ਲਈ ਜਾਂ ਇੱਕ ਫੁਲਕਾ ਖਾ ਲਿਆ, ਰੋਟੀ ਵੀ ਨਹੀਂ ਖਾਂਦਾ ਕੁਛ।
ਫਿਰ ਪ੍ਰੋਬਲਮ ਗੁਰਦਿਆਂ ਦੀ ਜੀ, ਗੁਰਦੇ ਸੁੰਗੜੇ ਪਏ ਹੈਗੇ। ਪ੍ਰੋਬਲਮ ਬਾਹਲੀ ਵੱਡੀ ਹੈਗੀ ਵੀ ਹੁਣ ਖਾਣਾ ਪੀਣਾ ਵੀ ਵਿਚਾਰਾ ਖਾ ਨਹੀਂ ਸਕਦਾ। ਤੁਸੀਂ ਆਪ ਦੇਖ ਲਓ ਵੀ ਜ਼ਿੰਦਗੀ ਕਿਵੇਂ ਆ ਗਈ। ਤੁਹਾਡਾ ਸਾਰਿਆਂ ਦਾ ਆਪਣਾ ਸਭ ਦਾ ਫਰਜ਼ ਬਣਦਾ, ਘੱਟੋ ਘੱਟ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਹੋਰ ਕੁਛ ਨਾ ਕਰਿਓ। ਜੇ ਆਪਾਂ ਨੂੰ ਐਂ ਲੱਗਦਾ ਵੀ ਵੀਡੀਓ ਵੀ ਸ਼ੇਅਰ ਕਰਤੀ, ਚਲੋ ਕੋਈ ਭਲੇ ਮਾਨਸ ਹੁੰਦਾ ਗਾ ਹੈ ਨਾ, ਕੋਈ ਡਾਕਟਰ ਹੁੰਦਾ ਗਾ, ਉਹ ਡਾਇਰੈਕਟ ਵਿਚਾਰਿਆਂ ਦਾ ਇਹਨੂੰ ਉੱਠਦਾ ਕਰ ਗਿਆ, ਇਹ ਕੰਮ ਕਰਨ ਲੱਗ ਜੂ ਅਤੇ ਬਸ ਇਹਨਾਂ ਦੀ ਜ਼ਿੰਦਗੀ ਦੁਬਾਰੇ ਫਿਰ ਮੁੜ ਤੋਂ ਉਸੇ ਟਰੈਕ 'ਤੇ ਚੜ੍ਹ ਜੂ।
ਉਹੀ
ਹੋਰ ਕੋਈ ਹੈਲਪ ਦੀ ਲੋੜ ਨਹੀਂ। ਬਾਈ ਕਹਿੰਦਾ ਪਹਿਲਾਂ ਵੀ ਮੈਂ ਕੰਮ ਕਰਕੇ ਬਾਈ ਖਾਂਦਾ ਸੀ, ਵਧੀਆ ਕੰਮ ਕਰਦਾ ਸੀਗਾ, ਚਾਹੇ ਥੋੜ੍ਹੀ ਜਿਹੀ ਪ੍ਰੋਬਲਮ ਸੀ ਪਹਿਲੇ ਦਿਨੋਂ ਹੀ ਜਮਾਂਦਰੂ ਲੱਤ ਤੋਂ, ਪਰ ਮੈਂ ਖਾਂਦਾ ਸੀ ਰੋਟੀ ਕਹਿੰਦਾ। ਹੁਣ ਕਮਾਈ ਦਾ ਸਾਧਨ ਨਹੀਂ।
ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ ਆਪਣੇ ਆਪ, ਬਟ ਜਦੋਂ ਤੋਂ ਇਹ ਬਿਮਾਰ ਹੋਏ ਨੇ ਉਦੋਂ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹੀ ਸੇਵਾ, ਜਿੰਨੀ ਜਿੰਨੀ ਸੇਵਾ ਹੁੰਦੀ ਹੈ, ਹਰੇਕ ਹਰੇਕ ਦੇ ਹਿੱਸੇ, ਹਰੇਕ ਹਰੇਕ ਕੋਲੇ ਮੋਬਾਇਲ ਆ। ਬਸ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ ਜਿੰਨੀ ਹੋ ਸਕੀ ਸੇਵਾ ਕਰੋ।
ਆਹ ਦੇਖ ਲਓ ਜੀ, ਇੱਕ ਗੱਲ ਤੁਹਾਨੂੰ ਘਰ ਜ਼ਰੂਰ ਦਿਖਾ ਦਈਏ ਨਾ, ਫੜਾਇਓ ਮਾੜਾ ਜਿਹਾ ਇੱਧਰ ਇੱਧਰ ਕਰੋ। ਆਹ ਕੰਮ ਇੱਕੋ ਕਮਰਾ ਹੈਗਾ ਇਹ, ਇਹਦੇ ਵਿੱਚ A to Z ਸਾਰੀ ਚੀਜ਼ ਪਈ ਆ। ਤੁਸੀਂ ਬਰੀਕੀ ਨਾਲ ਦਿਖਾ ਦਿਓ, ਤੁਸੀਂ ਦੇਖੋ ਕਿਵੇਂ ਲੱਦਿਆ ਪਿਆ ਹੈਗਾ, ਕੀ ਕੁਛ ਰੱਖਿਆ ਪਿਆ ਹੈਗਾ।
ਬਾਕੀ ਟਾਇਲ ਬੱਤੇ ਤੇ ਇਹ ਚੋਣ ਵੀ ਲੱਗ ਜਾਂਦਾ ਨਾ।
ਚੌਣ ਵੀ ਲੱਗ ਜਾਂਦਾ ਕਹਿੰਦੇ। ਬਿਮਾਰੀ ਤਾਂ ਬਿਮਾਰੀ ਰਹਿ ਗਈ, ਉਹ ਅਲੱਗ ਗੱਲ ਹੈਗੀ, ਬਿਮਾਰੀ ਤਾਂ ਸਰੀਰ ਨੂੰ ਆ, ਪਰ ਛੱਤ ਵੀ ਦੇਖੋ ਚੌਂਦੀ ਆ ਕਹਿੰਦੇ ਕਦੇ ਕਦੇ। ਅਤੇ ਆਹ ਦੇਖ ਲਓ ਇੱਕੋ ਕਮਰਾ ਗਾ, ਬਾਹਰ ਦੇਖ ਲਓ ਕਿੰਨਾ ਕੁ ਥਾਂ ਗਾ। ਇਹ ਵੀ ਵਿਚਾਰਿਆਂ ਦਾ ਦੇਖੋ ਉਹ ਹੋਈ ਜਾਂਦੀਆਂ ਨੇ, ਇੱਟਾਂ ਖੁਰੀ ਜਾਂਦੀਆਂ ਨੇਗੀਆਂ ਮੀਂਹ ਕਣੀ ਨਾਲ। ਕੋਈ ਥਾਂ ਨਹੀਂ ਹੈਗਾ, ਇੱਧਰ ਥਾਂ ਹੈਗਾ ਪਾਉਣ ਨੂੰ ਪਰ ਪੈਂਦਾ ਨਹੀਂ। ਇੱਕ ਕਮਰਾ ਵੀ ਪੈ ਜੇ ਜੇ ਫਿਰ ਵੀ ਵਿਚਾਰਿਆਂ ਦੀ ਜ਼ਿੰਦਗੀ ਕੁਛ ਸੌਖੀ ਹੋ ਜੇ। ਆਹ ਦੇਖ ਲਓ ਤੁਸੀਂ ਕੀ ਕੁਛ ਹੈਗਾ, ਤੁਸੀਂ ਘਰ ਦੇ ਹਾਲਾਤ ਜ਼ਰੂਰ ਵੇਖੋ। ਨਿੱਕਾ ਜਿਹਾ ਘਰ ਹੈਗਾ ਅਤੇ ਪਿਆ ਕੀ ਕੁਛ ਆ।
ਤੇ ਆਹ ਕਮਰਾ ਤਾਂ ਉਹੀ ਹੈ ਹਨਾ। ਆਹ ਦੇਖ ਲਓ ਜੀ ਹੁਣ ਤੁਹਾਡੇ ਸਾਹਮਣੇ, ਬਾਕੀ ਸਿਰੇ ਆਹ ਮਾਤਾ ਜੀ ਦੱਸਣਗੇ ਅਸਲ ਇਹਦੀ ਗਰੀਬੀ ਦੀ ਵੀ। ਜੇ ਥਾਂ ਨਾ ਹੋਵੇ, ਗਰੀਬ ਹੋਵੇ, ਛੱਤ ਨਾ ਹੋਵੇ ਤਾਂ ਉਹਨਾਂ ਦਾ ਦੁੱਖ ਸੁੱਖ ਵੀ ਕੀ ਬਣ ਜਾਂਦਾ, ਇੱਕ ਪਹਾੜ। ਉਹ ਕਿਵੇਂ ਬਣਦਾ ਮਾਤਾ ਜੀ ਦੱਸਣਗੇ। ਲਓ ਮਾਤਾ ਜੀ ਦੱਸੋ।
ਹਾਂ ਜੀ, ਜੇ ਕੋਈ ਰਿਸ਼ਤੇਦਾਰ ਆਉਂਦਾ ਇਹਨਾਂ ਦੀ ਰਾਤ ਨਹੀਂ ਕਟਾਉਂਦਾ ਕੋਈ। ਇਹਨਾਂ ਰਾਤ ਕੱਟਣੀ ਵੀ ਔਖੀ ਹੋ ਜਾਂਦੀ, ਉਹ ਮੁਸਾਫਰੀ ਦਾ ਮਾਰਾ ਅਗਲਾ ਵਾਪਸ ਮੁੜ ਜਾਂਦਾ।
ਵੀ ਰਾਤ ਰਹਿੰਦਾ ਨਹੀਂ ਬੇਬੇ ਕੋਈ?
ਹਾਂ ਨਾ ਜੀ, ਕੋਈ ਨਹੀਂ ਰਹਿੰਦਾ ਰਾਤ।
ਕਿਉਂਕਿ ਕਮਰਾ ਇੱਕ ਹੈਗਾ, ਰਾਤ ਰਹੂ ਕਿਵੇਂ?
ਇੱਕ ਕਮਰਾ ਜੀ, ਡਾਹੁਣ ਨੂੰ ਮੰਜਾ ਥਾਂ ਨਹੀਂ। ਇਹ ਵਿਚਾਰੀ ਇਕੱਲੀ ਰਾਤਾਂ ਕੱਟਦੀ ਆ ਮਰੀਜ਼ ਨਾਲ, ਦੇਖ ਲੈ।
ਬੇਬੇ ਵੀ ਰਿਸ਼ਤੇ 'ਚ ਮੇਰੇ ਕੀ ਲੱਗਦੇ ਇਹ, ਭਾਣਜਾ ਲੱਗਦਾ ਜਾਂ ਕੀ ਲੱਗਦਾ?
ਮੇਰੇ ਭਾਣਜਾ ਜੀ।
ਅੱਛਾ ਅੱਛਾ,
ਹਾਂ ਜੀ।
ਤੁਹਾਡਾ ਬਈ ਇਹ ਚਾਚਾ ਜੀ ਨੇ?
ਇਹ ਮੇਰੇ ਚਾਚਾ ਜੀ ਲੱਗਦੇ ਨੇ ਬਾਈ। ਹੁਣ ਇਹ ਗੱਲ ਭਰਾ, ਜਦੋਂ ਕੋਈ ਰਿਸ਼ਤੇਦਾਰ ਭੈਣ ਭਾਈ ਆਉਂਦਾ, ਜੇ ਹੁਣ ਅਗਲਾ ਕੋਲੇ ਬੈਠਣਾ ਵੀ ਚਾਹੁੰਦਾ ਤਾਂ ਅਗਲੇ ਨੂੰ ਇਹ ਲੱਗਦਾ ਵੀ ਯਾਰ ਜੇ ਆਪਾਂ ਬੈਠਾਂਗੇ, ਰਾਤ ਕੱਢਾਂਗੇ ਤਾਂ ਆਪਾਂ ਪਵਾਂਗੇ ਕਿੱਥੇ ਜਾਂ ਬੈਠਾਂਗੇ ਕਿੱਥੇ?
ਠੀਕ।
ਤਾਂ ਕਰਕੇ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ ਬਾਈ। ਅਸੀਂ ਬੇਨਤੀ ਕਰਦੇ ਹਾਂ ਯਾਰ ਸਾਰੇ ਭੈਣ ਭਾਈਆਂ ਨੂੰ ਵੀ ਇਹਦੀ ਮਦਦ ਵੱਧ ਤੋਂ ਵੱਧ ਕੀਤੀ ਜਾਵੇ, ਤਾਂ ਜੋ ਕਮ ਸੇ ਕਮ ਇਹਦਾ ਇੱਕ ਅੱਧਾ ਨਾਲ ਕਮਰਾ ਹੋਰ ਖੜਾ ਹੋ ਜਾਵੇ, ਜੋ ਭੈਣ ਭਾਈ ਰਿਸ਼ਤੇਦਾਰ ਆਉਂਦਾ ਉਹ ਕਮ ਸੇ ਕਮ ਇਹਨਾਂ ਦੀ ਇੱਕ ਅੱਧੀ ਰਾਤ ਤਾਂ ਕਢਾ ਸਕੇ ਕੋਲੇ ਬੈਠ ਕੇ।
ਰਾਤ ਕਟਾ ਸਕਦੀ, ਰਾਤ ਵੀ ਸੌਖੀ ਲੰਘ ਸਕਦੀ ਆ।
ਇਸ ਚੀਜ਼ ਦੀ ਇਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈ। ਜਦੋਂ ਮੀਂਹ ਮੀਂਹ ਦੀ ਰੁੱਤ ਹੁੰਦੀ ਹੈ, ਉਦੋਂ ਛੱਤ ਚੋਣ ਲੱਗ ਜਾਂਦੀ ਆ। ਆ ਨਾਲ ਮੂਹਰੇ ਸ਼ਟਰ ਪਾਏ ਹੋਏ ਨੇ। ਪਿਛਲੀ ਵਾਰ ਜਦੋਂ ਮੀਂਹ ਆਇਆ, ਕਾਫੀ ਹਨੇਰੀ ਆਈ, ਉਦੋਂ ਇਹ ਸ਼ਟਰ ਵੀ ਡਿੱਗ ਪਏ, ਉਹ ਵੀ ਨਹੀਂ ਵਿਚਾਰੇ ਮੁੜ ਕੇ ਪਏ। ਕਮਰਾ ਤਾਂ ਕਿੱਥੋਂ ਪੈਣਾ ਭਰਾ। ਬੇਨਤੀ ਆ ਸਾਡੇ ਸਾਰਿਆਂ ਨੂੰ ਬਾਈ ਵੀ ਇਹਨਾਂ ਦਾ ਕੁਛ ਨਾ ਕੁਛ ਤਾਂ ਹੱਲ ਕੀਤਾ ਜਾਵੇ।
ਬਾਕੀ ਖੁਦ ਆਪਦਾ ਬਾਈ ਰੋਣ ਨਿਕਲਿਆ ਹੁੰਦਾ ਇਹੋ ਜਿਹੇ ਘਰ ਦੇ ਹਾਲਾਤ ਦੇਖ ਕੇ ਵੀ ਮੰਜੇ 'ਚ ਪਿਆ ਹੈਗਾ, ਤੇ ਤੁਹਾਡੀ ਵੀਡੀਓ ਦੀ ਸ਼ੇਅਰ ਨਾਲ ਇਹਦੀ ਜਾਨ ਬਚ ਸਕਦੀ ਹੈ ਕਿਸੇ ਗਰੀਬ ਦੀ। ਵੀਡੀਓ ਸ਼ੇਅਰ ਕਰ ਦਿਓ ਭਰਾ ਬਣ ਕੇ।
ਦੇਖੋ ਵੀ ਦੋਸਤੋ, ਇੱਥੇ ਇਹ ਸਵਾਲ ਖੜਾ ਹੋ ਜਾਂਦਾ ਵੀ ਰੱਬ ਹੈ ਕਿ ਨਹੀਂ ਹੈ। ਤੁਸੀਂ ਹਾਲਾਤ ਦੇਖ ਕੇ ਜਾਓਗੇ ਤਾਂ ਤੁਹਾਡੇ ਦਿਮਾਗ 'ਚ ਇਹ ਆਊ ਵੀ ਰੱਬ ਹੈਗਾ ਕਿ ਹੈ ਨਹੀਂ। ਫਿਰ ਗੱਲ ਉੱਥੇ ਹੀ ਆ ਜਾਂਦੀ ਆ, ਮੰਨਣ ਵਾਲੇ ਰੱਬ ਨੂੰ ਮੰਨਦੇ ਆ, ਨਹੀਂ ਮੰਨਣ ਵਾਲੇ ਨਹੀਂ ਮੰਨਦੇ। ਜੇ ਹੁਣ ਇਹਨਾਂ ਦੀ ਮਦਦ ਹੋ ਜੇ, ਤੁਸੀਂ ਕਰੋ ਤਾਂ ਰੱਬ ਆਪੇ ਆ। ਰੱਬ ਆਪਣੇ ਸਾਰਿਆਂ 'ਚ ਹੀ ਵੱਸਦਾ। ਜਿਵੇਂ ਜਿਵੇਂ ਹੈਲਪ ਹੁੰਦੀ ਆ ਉਵੇਂ ਉਵੇਂ ਜ਼ਰੂਰ ਕਰਿਓ ਬਈ। ਇੱਕ ਤਾਂ ਛੱਤ ਨਹੀਂ, ਉੱਤੋਂ ਬਿਮਾਰ ਪਏ ਆ, ਤੀਜਾ ਅਪਾਹਜ ਨੇ, ਚੌਥਾ ਬਿਮਾਰੀਆਂ ਪੰਜ ਪੰਜ ਛੇ ਛੇ ਨੇ।
ਇੱਕ ਐਡਰੈਸ ਦੇ ਦਾਂਗੇ ਇਹਨਾਂ ਦਾ ਤੁਹਾਨੂੰ, ਜਿੰਨੀ ਜਿੰਨੀ ਆਪਦੇ ਆਪਦੇ ਮੁਤਾਬਿਕ ਨਿਲਤਾ ਦੁੱਖ ਸਾਂਝਾ ਕਰਕੇ ਜਾਇਓ, ਜਿੰਨੀ ਹੋ ਸਕੇ ਰਾਸ਼ਨ, ਜਿੰਨਾ ਵੀ ਆਟਾ ਘਰ ਦਾ, ਕੋਈ ਵੀ ਮਦਦ ਜ਼ਰੂਰ ਕਰਿਓ ਆਪਦੇ ਵੱਲੋਂ। ਦਸਵੇਂ ਦਸੌਂਦ ਜ਼ਰੂਰ ਕੱਢਿਓ ਜੀ। ਐਡਰੈਸ ਪਾ ਦਾਂਗੇ, ਕਿਉਂਕਿ ਗੱਲਾਂ ਨਾਲ ਮਨ ਹਲਕਾ ਹੁੰਦਾ ਗਾ ਵੀ ਕੋਈ ਹਾਂ ਸੁਣਨ ਵਾਲਾ ਹੈਗਾ ਸਾਨੂੰ।
ਦੇਖੋ ਜੀ, ਆਪਾਂ ਗੁਰੂ ਘਰ ਵੀ ਦਸਵੰਧ ਕੱਢਦੇ ਆਂਗੇ, ਗੁਰੂਆਂ ਦੇ ਨਾਂ ਦਾ। ਦੇਖੋ, ਇੱਥੇ ਇੱਕ ਫੈਮਿਲੀ ਆ ਜੋ ਢਿੱਡ ਤੋਂ ਵੀ ਭੁੱਖੀ ਬੈਠੀ ਹੈਗੀ, ਉਹ ਵੀ ਢਿੱਡ ਨਹੀਂ ਭਰ ਰਿਹਾ। ਤਿੰਨ ਜਾਣੇ ਨੇ ਫੈਮਿਲੀ 'ਚ। ਤੁਸੀਂ ਐਂ ਵੇਖੋ, ਦਸਵੰਧ ਕਿੱਧਰ ਵਧੀਆ ਰਹੂਗਾ ਹੁਣ ਵੀ ਇੱਕ ਚਾਰ ਬੰਦੇ ਦਾ ਉਹਦਾ ਪੁੰਨ ਲੱਗੂਗਾ ਤੇ ਕਿਵੇਂ ਕੋਈ ਪਾਪ ਲੱਗੂਗਾ? ਜੇ ਆਪਾਂ ਇੱਧਰ ਦਸਵੰਧ ਕੱਢ ਕੇ ਤੇ ਇਹਨਾਂ ਚਾਰ ਜੀਆਂ ਦਾ ਵੀ ਢਿੱਡ ਭਰਦੇ ਹਾਂ ਤਾਂ ਆਪਾਂ ਨੂੰ ਉਹ ਪਾਪ ਲੱਗ ਜੂ ਦਸਵੰਧ ਕੱਢ ਕੇ? ਇੱਕ ਵਾਰੀ ਜ਼ਰੂਰ ਸੋਚੋ ਯਾਰ ਵੀ ਦੁਨੀਆ ਕੀ ਕਰੀ ਜਾਂਦੀ ਆ, ਕਿੱਥੇ ਚੱਲ ਰਹੀ ਆ।
ਹਰ ਇੱਕ ਇਨਸਾਨ ਕਰਕੇ ਇੱਕ ਇਨਸਾਨ ਦੀ ਜ਼ਿੰਦਗੀ ਬਚ ਸਕਦੀ ਆ, ਸਿਰਫ ਇੱਕ ਸ਼ੇਅਰ ਕਰਨ ਨਾਲ, ਸੇਵਾ ਕਰਨ ਨਾਲ।
ਤੁਹਾਡੇ ਸਾਹਮਣੇ ਇਹੋ ਜਿਹੀਆਂ ਫੈਮਲੀਆਂ ਲੈ ਕੇ ਆਵਾਂਗੇ ਨਾ ਵੀ ਤੁਸੀਂ ਕਦੇ ਸੋਚਿਆ ਤੱਕ ਨਹੀਂ ਹੈਗਾ ਵੀ ਦੁਨੀਆ ਤੇ ਜੇ ਤੁਸੀਂ ਕਹਿੰਦੇ ਹੋ ਸਪੇਸਾਂ 'ਚ ਜਹਾਜ਼ ਚੱਲ ਪੈਣਾ ਅਸਮਾਨਾਂ 'ਚ, ਤਾਂ ਧਰਤੀ ਤੇ ਦੇਖੋ ਵੀ ਕੀ ਕੁਛ ਹੋ ਰਿਹਾ, ਜ਼ਿੰਦਗੀਆਂ ਫੈਮਲੀਆਂ ਕਿਵੇਂ ਤਬਾਹ ਹੋ ਰਹੀਆਂ ਨੇ, ਕਿਸੇ ਦੇ ਪੁੱਤ ਕਿਵੇਂ, ਕੋਈ ਫੈਮਿਲੀ ਕਿਵੇਂ ਆ। ਬੇਬੇ ਵੀ ਹੁਣ ਦੱਸ ਕੇ ਰੋ ਕੇ ਹਟੀ ਹੈਗੀ, ਦੱਸਣ ਲੱਗ ਗਈ ਸੀ। ਬੇਬੇ ਕਿਵੇਂ ਤੁਸੀਂ ਕੀ ਕਹਿੰਦੇ ਸੀਗੇ, ਛੇ ਕੁੜੀਆਂ ਸੀ ਤੁਹਾਡੇ?
ਭੈਣੇ ਰੋ ਨਾ,
ਹਾਂ ਜੀ, ਇਹਨਾਂ ਚਾਚਾ ਜੀ ਤੇ ਮੇਰਾ ਹੀ ਭਾਣਜਾ।
ਅੱਛਾ। ਅੱਛਾ,
ਹਾਂ ਵੀ ਜੇ ਪੱਚੀ ਸਾਲ ਹੋ ਗਏ ਜੀ ਮੇਰੇ ਘਰ ਆਏ ਨੂੰ ਮੁੱਕੇ ਨੂੰ।
ਬੇਬੇ ਮਾੜਾ ਲਵੇ ਕਰ,
ਨੇੜੇ ਲਾ ਲਓ ਬੇਬੇ, ਦੱਸ ਦੋ, ਕੋਈ ਗੱਲ ਨਹੀਂ।
ਹਾਂ ਜੀ, ਮੇਰੇ ਵੀ ਜੀ ਛੇ ਕੁੜੀਆਂ ਤੇ ਇਲਾਜ ਦੇ ਤੋੜੇ ਇਹਨਾਂ ਦੇ ਚਾਚੇ ਜੀ ਮੁੱਕ ਗਏ ਪਹਿਲਾਂ।
ਕੋਈ ਨਾ ਖੁੱਲ ਕੇ ਦੱਸ ਦੋ,
ਪੱਚੀ ਸਾਲ ਹੋ ਗਏ ਜੀ ਮੁੱਕੇ ਨੂੰ, ਹੁਣ ਇਹ ਵਿਚਾਰੇ ਮਜ।
ਵੀ ਉਹਨਾਂ ਨੂੰ ਵੀ ਕੋਈ ਬਿਮਾਰ ਉਹ ਸੀ, ਬਿਮਾਰ ਸੀਗੇ?
ਹਾਂ ਜੀ, ਬਿਮਾਰ ਬਿਮਾਰ ਤੀ ਜੀ ਉਹ। ਐਂ ਹੁਣ ਇਹ ਪਿਆ।
ਤੇ ਤੁਹਾਡੇ ਕਿੰਨੀਆਂ ਕੁੜੀਆਂ ਸੀ?
ਛੇ ਜੀ।
ਛੇ। ਤੇ ਕੋਈ ਸਹਾਰਾ, ਮਤਲਬ ਤੁਸੀਂ ਇਕੱਲੇ ਰਹਿੰਦੇ ਸੀ?
ਹਾਂ। ਨਾ ਜੀ, ਮਾਲਕ ਦਾ ਮੈਂ ਇਕੱਲੀ ਨਹੀਂ ਉਹ ਕਰੇ ਨਾ।
ਕੱਲੀ ਨੇ ਵਿਆਹਤੀਆਂ ਕੁੜੀਆਂ ਹੁਣ?
ਹਾਂ ਹਾਂ ਜੀ, ਇੱਕ ਕੁਮਾਰੀ ਹੈ।
ਇੱਕ ਕੁਮਾਰੀ ਆ ਹਲੇ।
ਹਾਂ, ਸਾਰੀਆਂ ਵਿਆਹਤੀਆਂ ਜੀ ਮੈਂ। ਹਾਂ,
ਕਿੰਨੇ ਸਾਲ ਹੋ ਗਏ ਮਤਲਬ ਵੀ ਮੁੱਕੇ ਨੂੰ?
ਪੱਚੀ ਸਾਲ ਹੋ ਗਏ ਜੀ ਮੁੱਕੇ ਨੂੰ।
ਆਹ ਦੇਖ ਲਓ ਜੀ, ਉਹ ਵੀ ਬਿਮਾਰ ਸੀਗੇ। ਦੇਖੋ, ਗੱਲ ਤਾਂ ਇੱਥੇ ਹੀ ਆਉਂਦੀ ਆ, ਸਹੀ ਸਮੇਂ ਸਹੀ ਥਾਂ ਸਹੀ ਚੀਜ਼ ਨਾ ਕਰਨ ਦੇ ਨਤੀਜੇ ਕਿਵੇਂ ਦੁਨੀਆ ਤੇ ਪਾਪ ਵਧਾ ਰਿਹਾ, ਕਿਵੇਂ ਗਲਤ ਚੀਜ਼ਾਂ ਹੋ ਰਹੀਆਂ ਨੇ। ਆਹ ਵੇਖੋ, ਪੱਚੀ ਸਾਲ ਦੀ ਗੱਲ ਆ, ਅੱਜ ਤੋਂ ਪੱਚੀ ਸਾਲ ਘਰ ਵਾਲੇ ਬਿਮਾਰੀ ਕਰਕੇ ਉਹਨਾਂ ਦੀ ਡੈਥ ਹੋ ਗਈ ਤੇ ਇਲਾਜ ਨਹੀਂ ਹੋ ਸਕਿਆ। ਤੇ ਉਸ ਤੋਂ ਬਾਅਦ ਮਾਤਾ ਜੀ ਕਹਿੰਦੇ ਛੇ ਕੁੜੀਆਂ, ਜਿਨ੍ਹਾਂ ਚੋਂ ਪੰਜ ਮੈਂ ਵਿਆਹਤੀਆਂ ਤੇ ਇੱਕ ਹਲੇ ਵੀ ਕੁਮਾਰੀ ਆ, ਕੱਲੀ ਜਾਣੀ ਸੀ। ਤੇ ਤੁਸੀਂ ਐਂ ਦੇਖੋ, ਛੇ ਕੁੜੀਆਂ, ਘਰ ਦਾ ਪਤਾ ਨਹੀਂ ਕਿਵੇਂ ਛੱਤ ਆ। ਹਲੇ ਆਪਾਂ ਘਰੇ ਵੀ ਜਾ ਕੇ ਆਵਾਂਗੇ, ਬੇਬੇ ਕੇ ਦੇਖ ਕੇ ਆਵਾਂਗੇ।
ਨਹੀਂ, ਮੈਂ ਜੀ ਮਕਾਨ ਵਧੀਆ ਬਣਾ ਲਿਆ ਆਪਦਾ, ਉਦੋਂ ਕਮਾਈ ਕਰਕੇ ਬਣਾਏ ਤੇ।
ਦੇਖੋ ਦੇਖੋ ਜਿੰਨਾ ਹੁੰਦਾ ਕਰਿਆ, ਪੰਜ ਕੁੜੀਆਂ ਵਿਆਹਤੀਆਂ, ਪਰ ਗੱਲ ਦੇਖੋ ਵੀ ਇਹਨਾਂ ਨੂੰ ਦੁੱਖ ਕਿੰਨੇ ਆਏ ਹੋਣਗੇ।
ਮੈਂ
ਬੇਬੇ ਹੁਣ ਦੇਖ ਕੇ ਇਹਦੇ ਕਿੰਨੀ ਰੋ, ਆਪ ਵੀ ਉਦੋਂ ਦੀ ਰੋਈ ਜਾਂਦੀ ਆ, ਕਹਿੰਦੀ ਮੈਨੂੰ ਪਤਾ ਮੈਂ ਜ਼ਿੰਦਗੀ ਕੱਢੀ ਆ, ਮੇਰੇ ਤੇ ਬੀਤੀ ਆ ਵੀ ਮੈਂ ਕਿਵੇਂ ਸਮਾਂ ਬਿਤਾਇਆ।
ਮੇਰੇ ਐਂ ਤੇ ਜੀ, ਮੇਰੀਆਂ ਲੜਕੀਆਂ ਮੇਰੇ ਨਾਲ ਸਰਬੰਧ ਕਰਨ ਤੀਆਂ ਸੀ, ਕਰਨ ਯੋਗ ਤੀਆਂ, ਕਿਸੇ ਦਿਹਾੜੀ ਕਰਦੀਆਂ ਤੀਆਂ ਸੀ, ਇਕੱਠੇ
ਇਕੱਠੇ ਕੰਮ ਕਰਦੇ ਸੀ।
ਹਾਂ, ਲੜਕੀਆਂ ਨੇ ਵੀ ਮਿਲ ਕੇ ਨਾ ਸਾਥ ਦਿੱਤਾ ਮਾਂ ਦਾ।
ਮਾਵਾਂ ਧੀਆਂ ਜ਼ਿਮੀਂਦਾਰਾਂ ਦੇ ਵੀ ਕੰਮ ਕਰਦੀਆਂ ਤੀਆਂ ਕਦੇ ਕਣਕ,
ਸਾਰੇ ਇਕੱਠੇ ਕੰਮ ਕਰ।
ਕਦੇ ਜੀਰੀ ਲਾ ਲਈ, ਕਦੇ ਕੁਛ ਕਰ ਲਿਆ।
ਹਾਂ ਜੀ, ਸਾਰੇ ਕਦੇ ਜੀਰੀ ਲਾ ਲਈ, ਕਦੇ ਨਰਮਾ ਚੁੱਕ ਲਿਆ, ਕਦੇ ਕਣਕ ਵੱਢ ਲਈ ਜੀ।
ਦੇਖੋ ਐਵੇਂ ਦੇ ਹਾਲਾਤ ਆ, ਲੋਕ ਆਹ ਹਾਲਾਤਾਂ ਚੋਂ ਗੁਜ਼ਰ ਕੇ ਐਵੇਂ ਐਵੇਂ ਕਰਦੇ ਹੈਗੇ।
ਹੁਣ ਮੇਰੇ ਲਾਡਲੀਆਂ ਨੇ ਮਸ਼ੀਨ ਚਲਾਉਂਦੀ ਲਾਈ ਤੁਰਦੇ ਨਾ ਤੇ ਜੀ ਬੀਏ ਤੇ ਪੜ੍ਹਾਈ ਨੇ।
ਆ ਮਾੜਾ ਜਿਹਾ ਗੱਲ ਇਹਨਾਂ ਦੇ ਉਹ ਕੁੜੀਆਂ ਬਾਰੇ ਆਪਦੀਆਂ ਵੀ ਨਾਲ ਨਾਲ ਕੰਮ ਵੀ ਕਰਾਉਂਦੀਆਂ ਸੀ।
ਹਾਂ ਹਾਂ ਜੀ, ਮੇਰੇ ਨਾਲ ਨਾਲ ਕੰਮ ਵੀ ਕਰਾਉਂਦੀਆਂ ਤੀ।
ਤੇ ਪੜ੍ਹੀਆਂ ਕਿੰਨੀਆਂ ਨੇ ਕੁੜੀਆਂ ਜੀ?
ਦੋ ਤਾਂ ਜੀ ਬੀਏ ਬੀਏ ਕਰ ਗਈਆਂ, ਦੋ ਮੇਰੀਆਂ ਬਾਰਾਂ ਬਾਰਾਂ ਕਰ ਗਈਆਂ।
ਦੇਖੋ ਜੀ,
ਹੁਣ ਉਹ ਕੀ ਕਰਦੀਆਂ ਨੇ ਕੁੜੀਆਂ ਜੀ?
ਹਾਂ, ਵਿਆਹਤੀਆਂ ਜੀ ਮੈਂ ਕੁੜੀਆਂ ਆਪਦੇ ਘਰੋਂ ਘਰੇ।
ਕੋਈ ਜੌਬ ਵਗੈਰਾ ਤਾਂ ਨਹੀਂ ਕਰਦੀਆਂ?
ਨਾ ਜੀ, ਕੋਈ ਜੋਬ ਨਹੀਂ ਕਰਿਆ ਜੀ। ਦੇਖ ਵਿਚਾਰੀਆਂ ਨੇ ਉਹ ਕਰਕੇ ਜੀ ਕਰਾਈਏ ਜੋਬ ਕਾਹਦੇ ਸਿਰ ਤੇ ਜੀ, ਆਮਦਨ ਨਹੀਂ ਤੀ ਵੀ ਪੜ੍ਹਾ ਪੜ੍ਹਾ ਕੇ ਆਪਦੇ ਘਰੇ ਗਈਆਂ।
ਦੇਖੋ ਪੜ੍ਹਾਈ ਕਰਕੇ ਜੌਬ ਵੀ ਲੱਗ ਸਕਦੀ ਸੀਗੀ, ਇੰਨਾ ਇੰਨਾ
ਹਾਂ ਹਾਂ
ਦੇਖੋ ਕੁੜੀਆਂ ਦੀ ਕੁੜੀਆਂ ਦੀ ਗੱਲ ਕਰੀਏ ਆਪਾਂ, ਮਾਤਾ ਕਹਿੰਦੀ ਮੇਰਾ ਸਹਾਰਾ ਮੇਰੀਆਂ ਕੁੜੀਆਂ ਬਣੀਆਂ।
ਪੜ੍ਹ ਲਏ ਸੀ।
ਜਿੱਥੇ ਅੱਜ ਕੱਲ੍ਹ ਚਿੱਟਾ ਲਾ ਕੇ ਪੁੱਤ ਨਹੀਂ ਬਣਦੇ ਨਾ, ਉੱਥੇ ਕੁੜੀਆਂ ਸਹਾਰਾ ਬਣੀਆਂ। ਤੇ ਕਹਿੰਦੀ ਨਾਲ ਸਾਥ ਦੇ ਕੇ ਕਮਾਈ ਕਮਾਈ ਕੰਮ ਕੀਤੇ ਆ। ਮਾਤਾ ਕਹਿੰਦੀ ਅਸੀਂ ਛੇਆਂ ਨੇ, ਸੱਤਾਂ ਨੇ।
ਹਾਂ ਜੀ, ਬਾਹਲਾ ਨਹੀਂ ਕੁਛ ਜੀ, ਮੈਂ ਗੋਹਾ ਕੂੜਾ ਵੀ ਕੀਤਾ ਜ਼ਿਮੀਂਦਾਰਾਂ ਦਾ, ਬਸ ਬਾਹਲੀ ਕੀ ਮੇਰੇ ਤੋਂ ਗੱਲ ਹੈ, ਗੋਹਾ ਕੂੜਾ ਵੀ ਕਰਕੇ ਟਾਈਮ ਗੁਜ਼ਾਰਾ ਕਰੇ।
ਹਾਂ, ਤੁਸੀਂ ਇਹ ਦੇਖੋ ਵੀ ਟਾਈਮ ਪਾਸ ਤਾਂ ਕਰ ਲਿਆ, ਪਰ ਵੇਖੋ
ਇਹਦਾ ਟਾਈਮ ਪਾਸ ਕਰਨਾ ਨਾਲ ਇਹਦੇ ਕੋਈ ਹੈ ਹੀ ਨਹੀਂ ਸਹਾਰਾ ਇਹਨੂੰ ਕਾਸੇ ਦਾ, ਇਹਨੂੰ ਕਾਸੇ ਦਾ ਸਹਾਰਾ ਨਹੀਂ ਨਾ, ਇਹਦਾ ਸਹਾਰਾ ਹੀ ਖਤਮ ਹੋ ਗਿਆ ਜੀ ਇਹਦਾ ਤਾਂ।
ਹਾਂ ਇਹਨੂੰ ਸਹਾਰਾ ਵੀ ਨਹੀਂ ਹੈਗਾ। ਬਸ ਵੱਡੀ ਗੱਲ ਇਹ ਹੈ, ਇਹਦਾ ਸਹਾਰਾ ਹੀ ਖਤਮ ਹੋ ਗਿਆ।
ਸਿਰਫ ਤੁਹਾਡੇ ਕਰਕੇ, ਇੱਕ ਸ਼ੇਅਰ ਕਰਕੇ, ਥੋੜੀ ਥੋੜੀ ਹੈਲਪ ਕਰਕੇ ਸਭ ਕੁਝ ਠੀਕ ਹੋ ਸਕਦਾ।
ਹਾਂ ਹਾਂ ਜੀ, ਬਸ। ਹਾਂ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੇਰਾ ਭਾਣਜਾ ਉਹ ਵੀ ਵਿਚਾਰਾ ਆਪਦਾ ਕਰਕੇ ਖਾਣ ਲੱਗ ਜੇ।
ਬਸ ਹੋਰ ਕੁਛ ਨਹੀਂ ਮੰਗਦੇ ਵੀ ਇਹ ਠੀਕ ਹੋ ਜੇ ਤੇ ਆਪਦਾ ਬਸ ਮਾੜਾ ਮੋਟਾ ਕੰਮ ਕਰਨ ਲੱਗ ਜੇ ਤੇ ਇਹਨਾਂ ਦਾ ਘਰ ਦਾ ਗੁਜ਼ਾਰਾ ਜਿਹੜਾ ਚੱਲਣ ਲੱਗ ਜੂ।
ਹਾਂ, ਹੋਰ ਕੁਛ ਨਹੀਂ ਮੰਗਦਾ। ਹਾਂ।
ਦੂਜੀ ਕੋਈ ਜੇ ਛੱਤ ਪੈ ਜੇ, ਚਲੋ ਹੁਣ ਵਿਚਾਰੇ ਬਿਮਾਰ ਪਿਆ ਗਾ, ਨਾ ਤਾਂ ਇਹਨਾਂ ਤੋਂ ਉੱਠਿਆ ਜਾਂਦਾ, ਨਾ ਵਿਚਾਰੀ ਤੋਂ ਇਹ ਤੋਂ ਉਹ ਕਰ ਆਪ ਅਪਾਹਜ ਨੇਗੇ, ਤੇ ਉਦੋਂ ਬਹੁਤ ਉਹ ਹੁੰਦੀਆਂ ਨੇ। ਬਾਕੀ ਸਿਰੇ ਬਾਈ ਕਹਿੰਦਾ ਸੱਟ ਟੁੱਟ ਗਏ ਸੀ, ਮੁੜ ਕੇ ਉਹ ਵੀ ਉਵੇਂ ਪਏ ਹੈਗੇ। ਤੁਸੀਂ ਖੁਦ ਆ ਕੇ ਦੇਖ ਕੇ ਕੋਈ ਵੀ ਸਹਾਇਤਾ ਇਹਨਾਂ ਦੀ ਕਰ ਸਕਦੇ ਹੋਗੇ।
ਜਿੰਨੀ ਹੋ ਸਕੇ ਮਦਦ ਜ਼ਰੂਰ ਕਰ।